ਆਪਦਾ ਘਰ ਦੇਖਣਾ ਚਾਹੀਦਾ ਹੈਗਾ।
ਐ ਨਹੀਂ, ਸਾਡੇ ਖੱਲ ਖੂੰਜਿਆਂ 'ਚ ਡੇਗੇ ਪਏ ਹੁੰਦੇ ਨੇ।
ਕੀ ਹੋ ਗਿਆ ਵਾ ਤੈਨੂੰ? ਇਹ ਅੱਜ ਤਾਂ ਲੈ ਕੇ ਆਇਆ, ਭੰਨ ਵੀ ਦਿੱਤਾ ਤੈਂ। virpal, ਤੁਸੀਂ ਮੈਨੂੰ ਨਾ ਕੰਡਿਆਂ ਦੀ ਘੜੀਸੀ ਜਾਂਦੇ ਹੋਗੇ।
ਪੁੱਤਰ, ਆ ਕੱਟ ਕੇ ਲਿਆ।
ਲਿਆਉਣਾ ਬਾਈ ਜੀ, ਕਿੰਨੀ ਕੱਟ ਕੇ ਲਿਆਉਣੀ ਹੈ ਜੀ?
ਪੰਜ ਇੰਚੀ ਕੱਟ ਲਿਆ।
ਕੱਟ ਲਿਆਉਣਾ ਜੀ, ਕੱਟ ਦਿੰਨਾ। ਚੱਲ ਆ ਬਾਈ ਨੇ ਬੰਦ ਵੀ ਕਰ ਲਿਆ। ਲਓ ਬਾਈ ਜੀ।
ਆ ਪੰਜ ਇੰਚੀ ਆ ਯਾਰ।
ਬਾਈ, ਪੰਜ ਇੰਚ ਹੀ ਕਿਹਾ ਸੀਗਾ।
ਹੋਰ ਯਾਰ, ਤੈਨੂੰ ਪੰਜ ਇੰਚੀ ਦਾ ਕਿਹਾ ਸੀ, ਤੈਨੂੰ ਪਤਾ ਨਹੀਂ ਲੱਗਦਾ ਵੀ ਪੰਜ ਇੰਚੀ ਕਿੰਨਾ ਹੁੰਦਾਗਾ? ਇੰਚੀ ਟੇਪ ਦੇਖਣਾ ਨਹੀਂ ਆਉਂਦਾ ਤੈਨੂੰ?
ਗਲਤੀ ਹੋ ਗਈ, ਗਲਤੀ ਹੋ ਗਈ ਜੀ, ਮੈਨੂੰ ਪਤਾ ਨਹੀਂ ਲੱਗਿਆ।
ਮੈਂ ਨਹੀਂ ਰੱਖਦਾ, ਜਾ ਡੰਡੀ ਲੱਗ ਆਪਦਾ ਯਾਰ। ਕਿੰਨੀਆਂ ਗਲਤੀਆਂ ਕਰਤੀਆਂ ਅੱਜ ਤੱਕ।
ਤੁਹਾਡੇ ਉਹਦੇ ਨਾਲ ਹੀ ਮੇਰਾ ਚੁੱਲ੍ਹਾ ਚੱਲਦਾ ਜੀ।
ਮੈਂ ਨਹੀਂ ਰੱਖਦਾ ਯਾਰ, ਤੂੰ ਚੱਲ। ਮੈਂ ਕਿਹਾ ਮੈਂ ਨਹੀਂ ਯਾਰ, ਮੈਂ ਰੱਖ ਮੈਂ ਰੱਖਦੀ ਨਹੀਂ ਹੈਗਾ ਤੈਨੂੰ ਯਾਰ।
ਇੱਕ ਵਾਰੀ ਮਾਫ ਕਰ, ਇੱਕ ਵਾਰੀ ਮਾਫ ਕਰ ਦਿਓ ਜੀ, ਇੱਕ ਵਾਰੀ ਮਾਫ ਕਰ ਦਿਓ ਜੀ, ਦੁਬਾਰੇ ਦੁਬਾਰਾ ਇਹੋ ਜਿਹੀ ਗਲਤੀ ਨਹੀਂ ਹੁੰਦੀ ਹੈਗੀ।
ਨਾ, ਮੈਂ ਰੱਖਦੀ ਨਹੀਂ ਜਦੋਂ ਤੈਨੂੰ ਤਨਖਾਹ ਦੇ ਤੈਨੂੰ ਤਨਖਾਹ ਕਾਹਦੀ ਦਿੰਨਾ ਮੈਂ?
ਦਿੰਦੇ ਤਾਂ ਕੰਮ ਦੀ ਹੋਈ।
ਫੇਰ ਤੈਨੂੰ ਲੋਹਾ ਖਰਾਬ ਕਰਨ ਵਾਸਤੇ ਤਾਂ ਨਹੀਂ ਕਿਹਾ।
ਚਲੋ ਇੱਕ ਵਾਰੀ ਗਲਤੀ ਹੋ ਗਈ ਮਿਸਤਰੀ ਜੀ, ਇਹ ਤੋਂ ਬਾਅਦ ਨਹੀਂ ਕਰਦਾ।
ਚੱਲ ਇੱਕ ਮੌਕਾ ਦਿੰਨਾ ਤੈਨੂੰ ਯਾਰ।
ਹਾਂ, ਇੱਕ ਮੌਕਾ ਦੇ ਦਿਓ ਜੀ, ਇਹ ਤੋਂ ਬਾਅਦ ਗਲਤੀ ਨਹੀਂ ਹੁੰਦੀ।
ਬਸ ਬਸ ਇਹ ਤੋਂ ਬਾਅਦ ਗਲਤੀ ਕਰੀ, ਮੈਂ ਨਹੀਂ ਰੱਖਣਾ ਤੈਨੂੰ।
ਨਹੀਂ, ਇਹ ਤੋਂ ਬਾਅਦ ਭਾਵੇਂ ਜਮਾ ਕੱਢ ਦਿਓ ਜੀ, ਬਸ ਇੱਕ ਵਾਰੀ ਮਾਫ ਕਰ ਦਿਓ, ਇਹ ਤੋਂ ਬਾਅਦ ਕੋਈ ਗਲਤੀ ਨਹੀਂ ਕਰਦਾ ਜੀ।
ਠੀਕ ਹੈ, ਕੋਈ ਗੱਲ ਨਹੀਂ ਫਿਰ। ਬਸ ਇਹ ਤੋਂ ਬਾਅਦ ਨਹੀਂ ਮੈਂ ਰੱਖਦਾ ਫਿਰ।
ਠੀਕ ਹੈ।
ਤੂੜੀ ਜੀ ਪਾ ਦਈਏ ਪਸ਼ੂਆਂ ਨੂੰ, ਫਿਰ ਨੀਰੇ ਚਾੜ।
ਮੰਮੀ ਯਾਰ ਮੈਨੂੰ ਤਾਂ ਫੋਨ ਚਾਹੀਦਾ ਹੈਗਾ।
ਕੀ ਹੈ ਪੁੱਤ? ਲੈ ਪੁੱਤ, ਆਪਣੇ ਲਵੇ ਇੰਨੇ ਪੈਸੇ ਕਿੱਥੇ ਨੇਗੇ ਫੋਨ?
ਯਾਰ ਕਿੰਨਾ ਟਾਈਮ ਹੋ ਗਿਆ ਹੁਣ ਲਾਰੇ ਲਾਉਂਦੇ ਨੂੰ ਤੁਹਾਨੂੰ।
ਕੋਈ ਨਾ, ਤੂੰ ਪਲੱਸ ਟੂ ਚੋਂ ਚੰਗੇ ਨੰਬਰ ਲੈ ਜੀ ਤੇ ਫੇਰ ਤੈਨੂੰ ਦਵਾਵਾਂਗੇ ਫੋਨ।
ਹਾਂ ਯਾਰ ਮੈਨੂੰ ਤਾਂ ਹੁਣੀ ਚਾਹੀਦਾ ਫੋਨ, ਮੈਨੂੰ ਕਹਿ ਪਾਪੇ ਨੂੰ ਕਹੇ ਜਲਦੀ।
ਚੱਲ ਕੋਈ ਨਾ, ਪੰਜ ਸੱਤ ਹਜ਼ਾਰ ਵਾਲਾ ਦਵਾ ਦਾਂਗੇ।
ਯਾਰ ਪੰਜ ਸੱਤ ਹਜ਼ਾਰ ਵਾਲਾ ਨਹੀਂ ਲੈਣਾ ਹੈਗਾ, ਮੈਂ ਤਾਂ ਵੱਡਾ ਲਊਂਗਾ ਵੀਹ ਪੱਚੀ ਹਜ਼ਾਰ ਵਾਲਾ।
ਲੈ ਇੰਨੇ ਪੈਸੇ ਕਿੱਥੇ ਨੇ? ਹੈ ਪੁੱਤ, ਤੂੰ ਕਾਮਲਾ ਹੋਇਆ, ਕਿਉਂ ਲੋਕਾਂ ਦੀਆਂ ਰੀਸਾਂ ਕਰਦਾ ਹੈਗਾ?
ਯਾਰ ਮੇਰੇ ਦੋਸਤਾਂ ਕੋਲੇ ਪੰਜਾਹ ਪੰਜਾਹ ਹਜ਼ਾਰ ਸੱਠ ਹਜ਼ਾਰ ਦੇ ਨੇ,
ਕਿਸੇ ਨੂੰ ਦੇਖ ਕੇ ਨਹੀਂ ਪੁੱਤ ਰੀਸ ਕਰੀਦੀ ਹੁੰਦੀ।
ਮੈਂ ਫੇਰ ਵੀ ਕਹਿਆ ਵੀ ਵੀਹ ਪੱਚੀ ਹਜ਼ਾਰ ਦਾ ਦਵਾ ਦਿਓ ਮੈਨੂੰ।
ਚੱਲ ਕੋਈ ਨਾ, ਫਿਰ ਮੈਂ ਤੇਰੇ ਡੈਡੀ ਨਾਲ ਰਾਏ ਕਰੂੰਗੀ, ਉਦੋਂ ਪੁੱਛਾਂਗੇ ਆਪਾਂ।
ਯਾਰ ਇੰਨਾ ਜਲਦੀ ਪੁੱਛ ਲੈ, ਮੈਨੂੰ ਨਹੀਂ ਪਤਾ ਹੈਗਾ।
ਨਾ ਕੋਈ ਨਾ, ਮੈਂ ਪੁੱਛ ਲੂੰਗੀ, ਐਂ ਤਾਂ ਪੁੱਛ ਲੂੰ। ਨਾਲੇ ਤੂੰ ਪੜ੍ਹਾਈ ਕਣੀ ਧਿਆਨ ਦੇ, ਪਲੱਸ ਟੂ ਚ ਵਧੀਆ ਨੰਬਰ ਲੈ ਜਾ ਕੇ ਦਿਖਾਈ ਸਾਨੂੰ।
ਰੋਜ਼ ਤਾਂ ਪੜ੍ਹਦਾ ਮੈਂ ਹੁਣ, ਫਿਰ ਮੈਂ ਕੀ ਕਰਾਂ ਫਿਰ?
ਕੋਈ ਨਾ, ਫਿਰ ਮੈਂ ਤੈਨੂੰ ਕਹਿ ਤਾਂ ਦਿੱਤਾ ਵੀ ਹੁਣ ਤੇਰੇ ਡੈਡੀ ਨਾਲ।
ਸਾਰਿਆਂ ਨਾਲੋਂ ਵੱਧ ਤਾਂ ਪੜ੍ਹਾਈ ਭੈਣ ਫੋਨਾਂ ਵਿੱਚ ਆ ਗਈ।
ਚੱਲ ਕੋਈ ਨਾ, ਫਿਰ ਤੈਨੂੰ ਅਸੀਂ ਮੈਂ ਰਾਏ ਕਰਕੇ ਹੀ ਦੱਸੂੰਗੀ, ਹੁਣ ਤੇਰੇ ਡੈਡੀ ਨੂੰ ਪੁੱਛੂੰਗੀ, ਜੇ ਉਹਨਾਂ ਨੇ ਹਾਂ ਕਰਤੀ ਦਵਾ ਦਾਂਗੇ।
ਵੀਹ ਪੱਚੀ ਹਜ਼ਾਰ ਦਾ ਦਵਾਈ ਐਪਲ ਫੋਨ ਲਊਂਗਾ ਮੈਂ ਤਾਂ।
ਨਾ ਕੋਈ ਨਾ, ਦਵਾ ਦਾਂਗੇ, ਹਾਂ ਦਵਾ ਦਾਂਗੇ, ਪੁੱਛ ਕੇ ਦੱਸੂੰਗੀ, ਜੇ ਉਹਨਾਂ ਨੇ ਕਹਿਤਾ ਤਾਂ ਦਵਾ ਦਾਂਗੇ।
ਹਾਂ
ਕੱਲੀ ਨਹੀਂ ਮੈਂ ਕਹਿ ਸਕਦੀ ਵੀ ਹਾਂ ਤੈਨੂੰ ਫੋਨ ਦਵਾ ਦਾਂਗੇ।
ਯਾਰ ਤੂੰ ਜੇ ਤੁਸੀਂ ਕਹੋਗੇ ਫੇਰ ਹੀ ਦਊਗਾ ਦਵਾਊਗਾ ਪਾਪਾ।
ਮੈਂ ਤਾਂ ਕਹਿ ਦੂੰਗੀ, ਮੇਰਾ ਤਾਂ ਕਹਿਣ ਦਾ ਹੱਕ ਹੈ, ਮੈਂ ਕਹਿ ਦੂੰਗੀ।
ਵੀ ਅਮਰਤ ਫੋਨ ਮੰਗਦਾ ਹੈਗਾ।
ਮੈਂ ਤਾਂ ਫੇਰ ਵੀ ਪੱਚੀ ਹਜ਼ਾਰ ਵਾਲਾ ਮੰਗਦਾਗਾ, ਮੈਨੂੰ ਨਾ ਸੱਠ ਹਜ਼ਾਰ ਦਾ ਫੋਨ ਲਿਆਂਦਾਗਾ। ਸਾਰਿਆਂ ਕੋਲੇ ਮਹਿੰਗੇ ਮਹਿੰਗੇ ਫੋਨ ਨੇ, ਮੈਂ ਬੈਠ ਜਾਂਦਾਗਾ, ਉਹ ਵੀ ਬੈਠ ਕੇ ਫੋਨ ਦੇਖਣ ਲੱਗ ਜਾਂਦੇ ਨੇ। ਮੈਂ ਕਿਹਾ ਇੱਧਰ ਦੇਖਣ ਲੱਗ ਜਾਂਦਾ, ਕਿ ਇੱਧਰ ਦੇਖਣ ਲੱਗ ਜਾਂਦਾ। ਹੁਣ ਮੈਂ ਕੀ ਦੇਖਾਂ, ਮੈਂ ਕਿੰਨਾ ਕੁ ਚਿਰ ਉਹਨਾਂ ਨਾਲ ਫੜ ਕੇ ਫੋਨ ਦੇਖੂੰਗਾ?
ਕੋਈ ਨਾ ਪੁੱਤ, ਕਿਸੇ ਦੀ ਰੀਸ ਨਹੀਂ ਕਰੀਦੀ ਹੁੰਦੀ, ਚਾਦਰ ਦੇਖ ਕੇ ਪੈਰ ਪਸਾਰੀ ਦੇ ਹੁੰਦੇ ਨੇ। ਕੋਈ ਨਾ, ਐਡੇ ਮਹਿੰਗੇ ਫੋਨ ਨੂੰ ਕੀ ਹੈਗਾ, ਕੋਈ ਤੈਨੂੰ ਲੈ ਦਾਂਗੇ ਪੰਜ ਸੱਤ ਹਜ਼ਾਰ ਦਾ।
ਬਸ ਵੀਹ ਪੱਚੀ ਹਜ਼ਾਰ ਤੱਕ ਦਬਾ ਦਿਓ ਮੈਨੂੰ, ਕੁਛ ਮਰਜ਼ੀ ਕਰੋ।
ਕੋਈ ਨਾ, ਤੇਰੇ ਡੈਡੀ ਨੂੰ ਆ ਜਾਂਦੇ, ਕੰਮ ਤੇ ਗਿਆ ਹੋਇਆਗਾ ਉਹ, ਜਦੋਂ ਕੰਮ ਤੋਂ ਆ ਗਿਆ ਫਿਰ ਮੈਂ ਉਹਨੂੰ ਪੁੱਛੂੰਗੀ।
ਤਾਂ ਪੁੱਛ ਲਓ ਫਿਰ ਪੱਕਾ।
ਹਾਂ, ਜੇ ਉਹਨਾਂ ਨੇ ਕਹਿਤਾ ਤਾਂ ਦਵਾ ਦਾਂਗੇ, ਉਹਨਾਂ ਨੂੰ ਪੁੱਛ ਕੇ ਪਤਾ ਲੱਗੂਗਾ।
ਠੀਕ ਆ ਫਿਰ।
ਹਾਂ ਲੈ ਹੁਣ ਫੋਨ ਦੀ ਅੜੀ ਖਿੱਚ ਰੱਖੀ ਐ, ਇੰਨੀ ਕਮਾਈ ਹੈ ਨੀ ਗੀ, ਜਿੱਡਾ ਮਹਿੰਗਾ ਇਹ ਫੋਨ ਮੰਗਦਾ, ਕੀ ਬਣੇ ਹੁਣ? ਹਰ ਇੱਕ ਮੁੰਡੇ ਲਵੇ ਫੋਨ ਹੋ ਰਿਹਾ ਭਾਈ, ਰਿਸ਼ਤਾ ਇਹਨੇ ਕਰਨੀ ਆ। ਚੱਲ ਦੇਖਦੇ ਆ, ਪੁੱਛਦੀ ਆ ਇਹਦੇ ਡੈਡੀ ਨੂੰ ਕੀ ਕਹਿੰਦਾ ਹੈਗਾ। ਆ ਲਓ ਮੰਮੀ ਪਾਣੀ।
ਲੈ। ਇਹ ਅੰਮ੍ਰਿਤ ਵਾਲੀ ਰੌਲਾ ਜਿਹਾ ਪਾਈ ਜਾਂਦਾ ਸੀਗਾ।
ਪੁੱਛਣਾ ਮੰਮੀ, ਕਹਿੰਦਾ ਕਿ ਮੈਨੂੰ ਫੋਨ ਦਵਾਓ, ਮੇਰੇ ਦੋਸਤਾਂ ਲਵੇ ਐਡੇ ਐਡੇ ਮਹਿੰਗੇ ਮਹਿੰਗੇ ਫੋਨ ਨੇਗੇ।
ਅੱਛਾ।
ਹਾਂ, ਹੁਣ ਤੁਹਾਨੂੰ ਪਤਾ ਤਾਂ ਹੈਗਾ ਆਪਣੀ ਤਾਂ ਕਬੀਲਦਾਰੀ ਇੰਨੀ ਟਾਈਟ, ਆਪਾਂ ਕਿੱਥੋਂ ਫੋਨ ਦਵਾ ਦਾਂਗੇ ਭਲਾ।
ਆਪਣੇ ਤਾਂ ਪਹਿਲੀ ਇੰਨਾ ਕਰਜ਼ਾ ਚੜਿਆ ਪਿਆਗਾ, ਤਿੰਨ ਚਾਰ ਲੱਖ ਰੁਪਈਆ ਦੇਣਾਗਾ।
ਹੋਰ ਹੋਰ ਹੁਣ ਹਿੰਡੀ ਪੈ ਰਿਹਾ ਗਾ। ਮੈਂ ਆਖਿਆ ਭਾਈ ਤੇਰੇ ਡੈਡੀ ਨੂੰ ਕੰਮ ਤੋਂ ਆ ਜਾਂਦੇ, ਉਹਨਾਂ ਨਾਲ ਰਾਏ ਕਰਕੇ ਦੱਸਾਂਗੇ ਅਸੀਂ। ਮੈਂ ਤਾਂ ਫਿਰ ਹਾਂ ਹੁਣ ਤਾਂ ਕਾਹਨੂੰ ਕੀਤੀ ਆ ਉਹਨੂੰ।
ਫਿਰ ਕਿੱਥੋਂ ਆਦੇ ਤੈਨੂੰ ਫੋਨ ਦਵਾ ਦਈਏ? ਪਹਿਲੀ ਸਾਡੇ ਤਾਂ ਸਿਰ ਇੰਨਾ ਕਰਜ਼ਾ ਹੋਇਆ ਪਿਆਗਾ।
ਹੋਰ ਅੱਗੇ ਸਾਰੇ ਦੋਸਤ ਬੈਠ ਕੇ ਦੇਖੀ ਜਾਂਦੇ ਰਹਿੰਦੇ ਨੇ, ਮੈਂ ਇਕੱਲਾ ਉਹਨਾਂ ਦੇ ਮੂੰਹ ਕਣੀ ਝਾਕੀ ਜਾਂਦਾ ਗਾ।
ਫਿਰ ਆਦੇ ਅਸੀਂ ਕੀ ਕਰੀਏ? ਤੂੰ ਏਸੇ ਨਾਲ ਡੰਗਾ ਲਾ ਲਾ, ਤੈਨੂੰ ਗਾਹਾਂ ਲੈ ਦਾਂਗੇ। ਉਹਨੂੰ ਐਂ ਕਹਿੰਦੀ
ਫੋਨ ਤਾਂ ਹੈ ਹੀ ਨਹੀਂ ਮੰਮੀ ਉਹਦੇ ਕੋਲੇ, ਹੈ ਨਹੀਂ ਗਾ, ਨਾ ਹੈ ਨਹੀਂ ਫੋਨ ਤਾਂ।
ਹੈ ਨੀਗਾ। ਚੱਲ ਦੇਖ ਲਓ ਫਿਰ ਕਿਵੇਂ ਕਹਿੰਦੇ ਨੇਗੇ।
ਪੁੱਛੂੰਗੀ ਇਹਨਾਂ ਨੂੰ ਆ ਜਾਣ ਦੇ ਕੰਮ ਤੇ, ਰਾਏ ਕਰੂੰਗੀ ਇਹਦੇ ਡੈਡੀ ਨਾਲ।
ਉਹ ਐਡਾ ਮਹਿੰਗਾ ਤਾਂ ਫਿਰ ਆਪਾਂ ਤੋਂ ਲੈ ਕੇ ਵੀ ਨਹੀਂ ਦਿੱਤਾ ਜਾਣਾ।
ਮੈਂ ਤੈਨੂੰ ਪੰਜ ਸੱਤ ਹਜ਼ਾਰ ਤੱਕ ਆਖਿਆ ਸੀਗਾ, ਮੈਂ ਕਿਹਾ ਨਹੀਂ ਰਹਿੰਦਾ ਭਾਈ, ਤੈਨੂੰ ਪੰਜ ਸੱਤ ਹਜ਼ਾਰ ਦਾ ਦਵਾ ਦਾਨੇ ਆਂਗੇ।
ਅੱਛਾ।
ਹਾਂ ਹਾਂ ਸੀ, ਚੱਲ ਦੇਖਦੇ ਆ ਫਿਰ ਕੀ ਕਹਿਣਗੇ, ਪੁੱਛੇ ਤੋਂ ਪਤਾ ਲੱਗੂਗਾ।
ਚੱਲ ਕਦੋਂ ਆ ਕੇ ਮਾੜੀ ਜਿਹੀ ਗੱਲ ਕਰ ਲਈ।
ਹਾਂ ਹੋਰ ਹੁਣ ਕੇਰਾਂ ਤਾਂ ਭੱਜ ਕੇ ਪੈਣਗੇ, ਆਖਣਗੇ ਮੈਂ ਤਾਂ ਦਿਨ ਰਾਤ ਕਮਾਈ ਕਰਦਾ ਫਿਰਦਾਂਗਾ ਦਿਹਾੜੀਆਂ ਦਾ ਲੋਟ, ਤੇ ਵੀ ਤੁਸੀਂ ਇੰਨੇ ਇੰਨੇ ਪੈਸਿਆਂ ਦੇ ਫੋਨ ਤੁਹਾਨੂੰ ਕਿੱਥੋਂ ਦਵਾ ਦਾਂਗੇ।
ਉਹ ਆਇਆ ਪਤਾ ਆਪ ਹੀ ਪਹਿਲਾਂ ਲੈਣਾ ਦੇਣਾ। ਪੰਜ ਸੱਤ ਹਜ਼ਾਰ ਵੀ ਬਹੁਤ ਹੈਗਾ।
ਹੋਰ ਹੁਣ ਬਹੁਤ ਤਾਂ ਹੈਗਾ, ਫਿਰ ਹੁਣ ਕੀ ਕਰੇ, ਜਿਹੜੇ ਨਾਲ ਦੇ ਨੇਗੇ ਉਹਨਾਂ ਲਵੇ ਵੈ- ਮਹਿੰਗੇ ਨੇ, ਕਿ ਕਿਸੇ ਦੀ ਰੀਸ ਤਾਂ ਨਹੀਂ ਕਰੀਦੀ ਹੁੰਦੀ, ਆਪਦਾ ਘਰ ਦੇਖਣਾ ਚਾਹੀਦਾ ਹੈਗਾ।
ਉਹੀ ਤਾਂ ਹੈ। ਇਹ ਜਵਾਕ ਜਿਹਾ ਵੀ ਬਾਹਲਾ ਦੁਖੀ ਕਰਨ ਲੱਗ ਗਿਆ ਹੁਣ ਤਾਂ ਆਪਾਂ ਨੂੰ।
ਹੋਰ ਜਿਉਂ ਹੁਣ ਵੱਡਾ ਹੋਈ ਜਾਂਦਾ ਗਾ, ਜਿਉਂ ਜ਼ਿਆਦਾ ਚੰਬਲੀ ਜਾਂਦਾ ਐਂ ਆਂਗਾ।
ਹੋਰ ਆ।
ਚੱਲ ਦੇਖਦੇ ਆ ਫਿਰ।
ਠੀਕ ਆ ਪੁੱਤ।
ਹਾਂ।
ਚੱਲ ਪੰਜ ਵਜੇ ਪਏ ਆ ਯਾਰ, ਸਾਰਾ ਦਿਨ ਕੰਮ ਕਰ ਕਰ ਥੱਕ ਜਾਂਦੇ ਆ। ਅੱਜ ਤਾਂ ਕੰਮ ਵੀ ਗਲਤ ਹੋ ਗਿਆ ਸੀ, ਮਿਸਤਰੀ ਨੇ ਕੱਢਤੇ ਸੀ ਕੰਮ ਤੋਂ। ਕੰਮ ਤਾਂ ਥੋੜਾ ਜਿਹਾ ਆਪਾਂ ਤੋਂ ਵੀ ਗਲਤ ਹੋਇਆ ਯਾਰ, ਕਿ ਮਿਸਤਰੀ ਅੱਜ ਕੰਮ ਤੋਂ ਹੀ ਕੱਢ ਦਿੰਦਾ, ਘਰ ਦਾ ਖਰਚਾ ਕਿਵੇਂ ਚੱਲਦਾ ਯਾਰ। ਗਲਤੀ ਤਾਂ ਹੋ ਗਈ ਸੀ। ਚੱਲ ਕੋਈ ਨਹੀਂ, ਦੇਖੋ ਜਿਹੜਾ ਕੁਝ ਬਣਦਾ ਹੈਗਾ। ਤੇ ਪਏ ਆ। virpal, ਪਾਣੀ ਲਿਆਓ ਯਾਰ,
ਹਾਂਜੀ। ਲਿਆਉਣੀ ਹੈ ਜੀ।
ਥੱਕ ਜਾਂਦੇ ਆ ਯਾਰ ਕੰਮ ਤੋਂ।
ਆ ਲਓ ਜੀ।
ਲਿਆ।
ਮੈਂ ਤਾਂ ਨਾ ਸੁਣਨਾ ਇੱਕ ਗੱਲ ਜੀ ਕਰਨੀ ਸੀ।
ਕੀ ਗੱਲ ਕਰਨੀ ਸੀ?
ਪੱਚੀ ਤੀਹ ਹਜ਼ਾਰ ਦਾ ਕੋਈ ਹੱਲ ਹੋ ਜਾਊਗਾ?
ਪੱਚੀ ਤੀਹ ਹਜ਼ਾਰ ਦਾ?
ਹਾਂਜੀ।
ਇੰਨੇ ਰੁਪਈਆਂ ਦਾ ਹੱਲ ਕਿਵੇਂ ਹੋਊਗਾ?
ਹੋਰ ਉਹ ਅਮਰਤ ਨਾ ਫੋਨ ਦੀ ਹਿੰਡ ਜੀ ਪੈ ਰਿਹਾ ਹੈਗਾ, ਕਹਿੰਦਾ ਮੇਰੇ ਦੋਸਤ ਲਵੇ ਏਡੇ ਮਹਿੰਗੇ ਫੋਨ ਨੇਗੇ, ਵੀ ਤੁਸੀਂ ਮੈਨੂੰ ਫੋਨ ਦਵਾਓ।
ਮੇਰੇ ਨਾਲ ਤਾਂ ਮਿਸਤਰੀ ਵੀ ਅੱਜ ਲੜ ਪਿਆ।
ਕਿਉਂ?
ਮੈਥੋਂ ਦਿਮਾਗ ਇੰਨਾ ਰਿਹਾ ਨਹੀਂ, ਮਾੜਾ ਮੋਟਾ ਕੰਮ ਗਲਤ ਫਲਤ ਹੋ ਜਾਂਦਾ, ਕਬੀਲਦਾਰੀਆਂ ਦੀ ਟੈਨਸ਼ਨ ਹੈ। ਉਹ ਕੰਮ ਤੋਂ ਕੱਢਤਾ ਜੇ, ਮੈਨੂੰ ਤਾਂ ਚੁੱਲ੍ਹੇ ਦਾ ਝੋਰਾ ਹੋ ਰਿਹਾ, ਉਹਨੂੰ ਫੋਨਾਂ ਦੀ ਹੋ ਰਹੀ ਹੈ। ਹੈਂ,
ਮੈਂ ਤਾਂ ਉਹਨੂੰ ਆਖਿਆ ਸੀ ਜੀ, ਮੈਂ ਕਿਹਾ ਪੰਜ ਸੱਤ ਕੁ ਹਜ਼ਾਰ ਵਾਲਾ ਦਵਾ ਦਾਂਗੇ ਹੈਗੇ।
ਪੰਜ ਸੱਤ ਹਜ਼ਾਰ ਵੀ ਨਹੀਂ ਹੈਗਾ ਭਾਈ ਮੇਰੇ ਕੋਲ ਤਾਂ। ਮੇਰੇ ਕੋਲ ਕਿੱਥੇ ਨੇ?
ਫਿਰ ਉਹ ਤਾਂ ਬਾਹਲੀ ਹਿੰਡ ਕਰੀ ਜਾਂਦਾ ਸੀ। ਹੁਣ
ਮਿਸਤਰੀ ਤੋਂ ਪਹਿਲਾਂ ਹੀ ਐਡਵਾਂਸ ਫੜੀ ਬੈਠਾ ਮੈਂ।
ਹੁਣ ਫਿਰ ਹੋਰ ਕੀ ਹੱਲ ਹੈਗਾ? ਕੋਈ ਹੱਲ ਹੀ ਨਹੀਂ ਹੈਗਾ ਫਿਰ।
ਕੋਈ ਹੱਲ ਨਹੀਂ ਹੈਗਾ ਭਾਈ, ਪੈਸੇ ਪੂਸੇ ਕਿੱਥੇ ਨੇ? ਤੁਸੀਂ ਮਾੜਾ ਮੋਟਾ ਆਪ ਹੀ ਦੇਖਿਆ ਕਰੋ, ਚਾਹ ਗੁੜ ਤਾਂ ਮਸਾਂ ਆਉਂਦਾ ਹੈਗਾ।
ਚੱਲ ਫਿਰ ਮੈਂ ਕਹਿ ਦੂੰਗੀ ਹੁਣ, ਮੈਂ ਤਾਂ ਆਖਿਆ ਸੀਗਾ, ਮੈਂ ਕਿਹਾ ਮੈਂ ਤਾਂ ਤੇਰੇ ਡੈਡੀ ਨਾਲ ਰਾਏ ਕਰਕੇ ਦੱਸੂ ਭਾਈ, ਮੇਰੇ ਲਈ ਤਾਂ ਕਿੱਥੇ।
ਉਹਨੂੰ ਕਦੇ ਪੜ੍ਹ ਲੈ, ਪੜ੍ਹ ਕੇ ਕੋਈ ਕੰਮ ਤੇ ਲੱਗ ਜਾਏਗਾ, ਫਿਰ ਪੈਸੇ ਆਉਣ ਲੱਗ ਜਾਣਗੇ।
ਐ ਤਾਂ ਹੁਣ ਕਿਹਾ ਮੈਂ ਪਲੱਸ ਟੂ ਚ ਵਧੀਆ ਨੰਬਰ ਲੈ ਜਾਵਾਂ, ਹਾਂ ਫੇਰ ਦਵਾ ਦਾਂਗੇ। ਜਿੱਥੇ ਪਹਿਲਾਂ ਮਿਸਤਰੀ ਤੋਂ ਪੈਸੇ ਫੜੀ ਬੈਠੇ ਹੋ ਜੀ, ਉੱਥੇ ਹੋਰ ਫੜ ਲਓ। ਕੱਲਾ ਮੁੰਡਾ ਗਾ, ਹੁਣ ਜਵਾਬ ਵੀ ਨਹੀਂ ਦੇ ਸਕਦੇ।
Virpal, ਤੁਸੀਂ ਮੈਨੂੰ ਨਾ ਕੰਡਿਆਂ ਦੀ ਘੜੀਸੀ ਜਾਂਦੇ ਹੋਗੇ। ਮਿਸਤਰੀ ਦੇ ਪਹਿਲਾਂ ਵਾਲੇ ਦੇਣੇ ਹੈਗੇ। ਜੇ ਮਿਸਤਰੀ ਤੋਂ ਮੈਨੂੰ ਐ ਸੀ ਵੀ ਹੋਰ ਫੜ ਕੇ ਉਹ ਤਿੰਨ ਲੱਖ ਦਾ ਮੈਂ ਵਿਆਜ ਭਰ ਦਿੰਦਾ,
ਚੱਲ ਕੋਈ ਨਾ ਜੀ, ਫੜ ਲਓ ਹੁਣ ਵੀਹ ਪੱਚੀ ਹਜ਼ਾਰ ਫੜ ਲਓ, ਫੋਨ ਤਾਂ ਦਬਾਉਣਾ ਪਊਗਾ ਆਪਾਂ ਨੂੰ।
ਇਹ ਵੀਹ ਵੀਹ ਪੱਚੀ ਪੱਚੀ ਹਜ਼ਾਰ ਦਾ ਵਿਆਜ ਆਪਾਂ ਨੂੰ ਮਾਰ ਦੂਗਾ।
ਫਿਰ ਹੁਣ ਕੋਈ ਹੱਲ ਹੀ ਨਹੀਂ ਹੈਗਾ ਜੀ, ਜਿੱਥੇ ਕੰਮ ਕਰਦੇ ਹੋ ਪੈਸੇ ਤਾਂ ਉੱਥੇ ਹੀ ਫੜਨੇ ਪੈਣਗੇ ਨਾ।
ਉਹ ਤਾਂ ਪਹਿਲਾਂ ਹੀ ਫੜੀ ਬੈਠੇ ਹੈਗੇ, ਮੋਬਾਈਲ ਬਿਨਾਂ ਤਾਂ ਸਰ ਜਾਂਦਾ ਜੇ ਸਾਰ ਲੈਂਦੇ।
ਚੱਲ ਕੋਈ ਨਾ, ਹੁਣ ਆਏ ਆਂਗਾ ਲਵੇ ਕੋਲੇ ਜਵਾਕਾਂ ਕੋਲੇ ਹੈਗਾ, ਭਲਾ ਇਹ ਕਿਵੇਂ ਸਾਰੂਗਾ, ਹੁਣ ਗੱਭਰੂ ਹੋ ਰਿਹਾ ਸੁੱਖ ਨਾਲ ਨੂੰ।
ਚੱਲ ਜਿਵੇਂ ਤੁਹਾਡੀ ਮਰਜ਼ੀ ਹੈ ਕਰ ਲਓ, ਮੈਂ ਤਾਂ ਹੋਰ ਪੁੱਛ ਲੈਣਾ ਤੂੰ।
ਚੱਲ ਕੋਈ ਨਾ, ਪੁੱਛ ਲਓ ਫਿਰ।
ਕੋਈ ਨਹੀਂ, ਕਹਿ ਦਿਓ ਫਿਰ ਕੱਲ੍ਹ ਨੂੰ ਦਵਾ ਲਿਆਵਾਂਗੇ।
ਕੋਈ ਨਾ।
ਡੈਡੀ ਆ ਰਿਹਾ ਮੈਨੂੰ ਲੱਗਦਾ, ਮੰਮੀ ਨੇ ਗੱਲ ਕਰ ਲਈ ਹੋ ਡੈਡੀ ਨਾਲ। ਚੱਲ ਪੁੱਛਦਾ ਜਾ ਕੇ। ਮੰਮੀ,
ਕੀ ਹੈ ਪੁੱਤ?
ਡੈਡੀ ਆ ਰਿਹਾ ਮਹਾ, ਤੁਸੀਂ ਗੱਲ ਕਰ ਲਈ?
ਹਾਂ ਮੈਂ ਪੁੱਛਿਆ ਸੀਗਾ, ਉਹ ਕਹਿੰਦੇ ਵੀ ਘੱਟ ਵਾਲੇ ਨਾਲ ਸਾਰ ਲੈ, ਪੰਜ ਸੱਤ ਹਜ਼ਾਰ ਵਾਲਾ ਲੈ ਲੈ।
ਹਾਂ ਮੰਮੀ ਯਾਰ ਘੱਟ ਵਾਲੇ ਨਾਲ ਕਿਵੇਂ ਸਾਰੂੰਗਾ ਯਾਰ?
ਹੋਰ ਪੁੱਤ ਤੂੰ ਵੀ ਦੇਖ ਭਲਾ ਆਪਣੀ ਕਬੀਲਦਾਰੀ ਕਿੰਨੀ ਟਾਈਟ ਹੈਗੀ, ਇੰਨੇ ਪੈਸੇ ਕਿੱਥੋਂ ਆਉਣਗੇ?
ਯਾਰ ਛੋਟੇ ਫੋਨ ਨਾਲ ਨਹੀਂ ਸਾਰਾ ਜਾਂਦਾ ਬਈ, ਮੈਂ ਤਾਂ ਆਈਫੋਨ ਹੀ ਲਿਆਉਂਗਾ ਯਾਰ।
ਆਈਫੋਨ ਪਤਾ ਹੁਣ ਪੱਚੀ ਤੀਹ ਹਜ਼ਾਰ ਆਪਾਂ ਇੱਕੋ ਲੱਖ ਭਲਾ ਇੰਨੇ ਕਿੱਥੋਂ ਲਿਆਵਾਂਗੇ?
ਉਹ ਡੈਡੀ ਨੂੰ ਕਹਿ ਦਿਓ ਯਾਰ ਤੁਸੀਂ,
ਤੂੰ ਤਾਂ ਹਿੰਡ ਪੈ ਰਿਹਾਗਾ ਅਮਰਤ, ਤੇਰੀ ਹਿੰਡ ਨੂੰ ਕੌਣ ਟਾਲੇ ਹੁਣ?
ਯਾਰ ਤੁਸੀਂ ਡੈਡੀ ਨੂੰ ਕਹਿ ਦਿਓ ਜਿਵੇਂ ਮਰਜ਼ੀ ਕਰੋ, ਬਸ ਮੈਨੂੰ ਤਾਂ ਫੋਨ ਲਿਆ ਕੇ ਦਿਓ।
ਲੈ ਤੂੰ ਤਾਂ ਇੱਕ ਲੀਕ ਖਿੱਚ ਰੱਖੀ ਆ, ਫੋਨ ਲਿਆ ਕੇ ਦਿਓ, ਫੋਨ ਲਿਆ ਕੇ ਦਿਓ। ਐਂ ਵੀ ਦੇਖ ਵੀ ਇੰਨਾ ਪੈਸਾ ਬਣੂ ਕਿੱਥੋਂ?
ਫਿਰ ਯਾਰ ਤੁਸੀਂ ਫੋਨ ਵੀ ਨਹੀਂ ਲਿਆ ਸਕਦੇ ਹੈਗੇ, ਇਕੱਲਾ ਮੁੰਡਾ ਗਾ ਮੈਂ।
ਫਿਰ ਤੈਨੂੰ ਹੁਣ ਪੰਜ ਸੱਤ ਹਜ਼ਾਰ ਦਾ ਕਹਿ ਤਾਂ ਦਿੱਤਾ ਵੀ ਲਿਆ ਦਾਂਗੇ।
ਯਾਰ ਪੰਜ ਸੱਤ ਹਜ਼ਾਰ ਨਾਲ ਕੀ ਬਣਦਾ ਮੰਮੀ ਯਾਰ?
ਲੈ ਤੂੰ ਤਾਂ ਬਹਿਸ ਕਰਨ ਲੱਗ ਜਾਣਾਗਾ ਹਰ ਇੱਕ ਗੱਲ ਤੇ, ਅਮਰਤ ਜਮੀ ਨਹੀਂ ਸੁਣਦਾ।
ਨਾ ਉਹ ਤੇ ਕੋਈ ਪੜ੍ਹਾਈ ਹੁੰਦੀ ਹੈਗੀ,
ਪੜ੍ਹਾਈ ਕਿਉਂ ਨਹੀਂ ਹੁੰਦੀ? ਪੜ੍ਹਾਈ ਤੂੰ ਕਿਤਾਬਾਂ ਤੋਂ ਪੜ੍ਹ, ਕਿਤਾਬਾਂ ਕਾਹਦੇ ਖਾਤਰ ਨੇ?
ਉਹ ਜਿੰਨੀ ਜਿੰਨੀ ਅੱਜ ਕੱਲ੍ਹ ਆਨਲਾਈਨ ਪੜ੍ਹਾਈ ਹੈਗੀ ਉਨੀ ਕਿਤਾਬਾਂ ਤੋਂ ਕਿੱਥੇ ਹੈਗੀ?
ਹੁਣ ਮਾਸਟਰ ਸਕੂਲ 'ਚ ਕਿਤਾਬਾਂ ਤੇ ਪੜਾਉਂਦੇ ਨੇ?
ਉਹ ਤਾਂ ਜਿਹੜੀ ਮਤਲਬ ਘਰੇ ਆ ਕੇ ਪੜ੍ਹਦੇ ਹਾਂ ਆਪਾਂ, ਉਹ ਤਾਂ ਆਨਲਾਈਨ ਹੀ ਹੁੰਦੀ ਹੈਗੀ।
ਲੈ ਜਦੋਂ ਕਲਾਸਾਂ ਲੱਗਦੀਆਂ ਨੇ ਪਹਿਲਾਂ ਸਕੂਲ 'ਚ।
ਉੱਥੇ ਕਿੱਥੇ ਦਿਮਾਗ 'ਚ ਤਾਂ ਕਿੰਨੇ ਜਵਾਕ ਹੁੰਦੇ ਨੇ, ਇੱਥੇ ਇਕੱਲਾ ਬੈ।
ਲੈ ਤੇ ਤੇਰੇ ਨਾਲ ਤਾਂ ਜਿੰਨੀਆਂ ਗੱਲਾਂ ਕਰ ਲੈ, ਤੂੰ ਤਾਂ ਉਹਦੇ ਬਰਸ ਵਾਲੀ ਬੋਲੀ ਜਾਵੇਂਗਾ, ਐ ਨਹੀਂ ਕਹਿੰਦਾ ਵੀ ਹਾਂ ਚੱਲ ਠੀਕ ਹੈ।
ਤੁਸੀਂ ਜਿਵੇਂ ਮਰਜ਼ੀ ਕਰੋ, ਡੈਡੀ ਨੂੰ ਕਹੋ ਵੀ ਮੈਂ ਤਾਂ ਫੋਨ ਲਿਆ ਕੇ ਦਿਓ।
ਚੱਲ ਕੋਈ ਨਾ, ਦੇਖ ਲਾਂਗੇ, ਕੱਲ ਨੂੰ ਦਵਾ ਲਿਆਵਾਂਗੇ।
ਹਾਂ ਬਸ ਕੱਲ੍ਹ ਨੂੰ ਦਵਾ ਕੇ ਲਿਆਓ।
ਆਹੋ।
ਲੈ ਦੇਖ ਲੈ, ਕਿਤਾਬਾਂ ਤੇ ਤੱਕ ਪੜ੍ਹਾਈ ਨਹੀਂ ਹੈਗੀ, ਫੋਨਾਂ 'ਚ ਹੈਗੀ। ਕਮਾਲ ਹੋਈ ਪਈ ਅੱਜ ਕੱਲ੍ਹ ਦੇ ਜਵਾਕਾਂ ਨੂੰ, ਹੋਇਆ ਕੀ ਹੈ? ਪਹਿਲਾਂ ਵੀ ਕਿਤਾਬਾਂ 'ਚ ਹੀ ਪੜ੍ਹੇ ਨੇ ਜਵਾਕ, ਜਮੀ ਸਰਿਆ ਪਿਆ ਹੈਗਾ। ਕਿਤਾਬਾਂ ਵਾਲੀ ਪੜ੍ਹਾਈ ਫੋਨਾਂ ਤੇ ਆਉਂਦੀ ਹੁੰਦੀ ਹੈ? ਕਮਾਲ ਹੋਈ ਪਈ ਹੈ, ਬੁੱਧੂ ਬਣਾਈ ਜਾਂਦੇ ਨੇ ਮਾਪਿਆਂ ਨੂੰ।
virpal, ਕਿਵੇਂ ਬਣਿਆ ਮੋਬਾਈਲ ਦਾ?
ਪੁੱਛਿਆ ਸੀਗਾ ਮੰਮੀ ਮੈਂ ਉਹਨਾਂ ਦੇ ਡੈਡੀ ਨੂੰ, ਉਹ ਕਹਿੰਦੇ ਚੱਲ ਕੋਈ ਨਾ ਦਵਾ ਲਿਆਵਾਂਗੇ, ਵੀ ਜਿੱਥੇ ਹੋਰ ਫੜੇ ਨੇ ਹੋਰ ਫੜ ਲੂੰ ਮੈਂ ਤਾਂ।
ਹਾਂ, ਪੈਸੇ ਤਾਂ ਫੜ ਲੈਣਗੇ ਪੁੱਤ, ਫਿਰ ਉਹਨੂੰ ਸਮਝਾਉਂਦੀ, ਘੱਟ ਤਾਂ ਲੈ ਲੈਂਦਾ।
ਹਾਂ, ਬਥੇਰਾ ਸਮਝਾਇਆ ਮੰਮੀ, ਮੇਰੇ ਨਾਲ ਬਾਹਲੀ ਬਹਿਸ ਕੀਤੀ ਅਮਰਤ ਨੇ।
ਉਹ ਤਾਂ ਮਿਸਤਰੀਆਂ ਨਾਲ ਫਿਰਦਾ ਕ- ਧੱਕੇ ਖਾਂਦਾ, ਇਹਨੂੰ ਮੋਬਾਈਲ ਦੀ ਹੋ ਰਹੀ ਹੈ, ਪੱਚੀ ਪੱਚੀ ਹਜ਼ਾਰ ਦੇ ਕਿਤੇ ਹੁੰਦੇ ਨੇਗੇ।
ਹੋਰ ਹੁਣ ਐ ਕਿੱਥੇ? ਹੋਰ ਹੁਣ ਮੈਂ ਤਾਂ ਆਖਿਆ ਸੀ, ਮੈਂ ਪੁੱਤ ਪੰਜ ਸੱਤ ਹਜ਼ਾਰ ਵਾਲਾ ਲੈ ਲੈ, ਕਹਿੰਦਾ ਮੈਂ ਨਹੀਂ ਛੋਟਾ ਲੈਣਾ, ਮੈਂ ਤਾਂ ਆਈਫੋਨ ਵੱਡਾ ਲੈਣਾ ਹੈਗਾ।
ਤੂੰ ਐਂ ਦੇਖ, ਇੰਨੀ ਆਪਣੀ ਕਮਾਈ ਨੀਗੀ, ਉਹ ਇੰਨੇ ਨੇ ਫੜ ਕੇ ਪੈਸੇ ਲਿਆਈ ਤਾਂ ਜਾਂਦਾ ਗਾ, ਫਿਰ ਦੇਊਗਾ ਕਿੱਥੋਂ ਉਹ?
ਹੋ ਹੋਰ ਹੁਣ ਆਪਦੀ ਕਬੀਲਦਾਰੀ ਵੀ ਬਹੁਤ ਟਾਈਟ ਹੈਗੀ ਜੇ ਆਪਾਂ ਸੋਚੀਏ।
ਗਾਹਾਂ ਇਹਦੀ ਪੜ੍ਹਾਈ ਦੇ ਖਰਚੇ।
ਹੋਰ ਹੁਣ ਮੈਂ ਤੈਨੂੰ ਆਖਿਆ, ਕਹਿੰਦਾ ਉਹ 'ਚ ਆ ਕੇ ਪੜਿਆ ਨਹੀਂ ਜਾਇਆ ਕਰਨਾ ਛੋਟੇ 'ਚ। ਮੈਂ ਕਿਹਾ ਪੜ੍ਹਾਈਆਂ ਕਿਤਾਬਾਂ ਤੇ ਹੁੰਦੀਆਂ ਨੇ, ਮੋਬਾਈਲਾਂ 'ਚ ਹੁੰਦੀਆਂ ਨੇ?
ਪਹਿਲਾਂ ਜਵਾਕ ਤਾਂ ਪੜ੍ਹਦੇ ਸੀਗੇ, ਪਹਿਲਾਂ ਕਿ ਇਹਨਾਂ ਤੇ ਪੜ੍ਹਦੇ ਸੀਗੇ।
ਹੋਰ ਹੁਣ ਬਾਹਲਾ ਕੁਛ ਕਰਕੇ ਗਿਆ ਮੇਰੇ ਨਾਲ। ਫਿਰ ਇਹ ਕਹਿੰਦੇ ਚੱਲ ਕੋਈ ਨਾ ਦਬਾ ਲਿਆਵਾਂਗੇ, ਫਿਰ ਹੁਣ ਦੇਖੀ ਜਾਊਗਾ ਕੀ ਬਣੂਗਾ।
ਗਾਹਾਂ ਖਰਚੇ ਘਰ ਦੇ ਕਿੱਥੋਂ ਤੋਰੂਗੇ?
ਦੇਖੀ ਜਾਊ ਮੰਮੀ ਫਿਰ ਹੁਣ ਕੀ ਬਣੂਗਾ, ਜਦੋਂ ਹੁਣ ਉਹੀ ਗੱਲ ਆ, ਬਾਹਲੀ ਹਿੰਡ ਪੈ ਰਿਹਾ।
ਚੱਲ
ਹੁਣ ਗੱਭਰੂ ਆ ਗਿਆ, ਜੇ ਬਾਹਲਾ ਲੜਾਈ ਘੋਲ ਕਰਦੇ ਆਂਗੇ ਤਾਂ ਵੀ ਡਰ ਲੱਗਦਾ ਹੈਗਾ।
ਬਾਹਲਾ ਸਿਰ ਨਾ ਚੜਾਓ, ਇਹਦਾ ਸਿਰ 'ਚ ਮੋਰੀਆਂ ਕਰੂਗਾ।
ਫਿਰ ਅੱਜ ਕੱਲ੍ਹ ਦੇ ਜਵਾਕਾਂ ਨੂੰ ਬਾਹਲਾ ਵੀ ਨਹੀਂ ਕਿਹਾ ਜਾਂਦਾ। ਐਂ ਤਾਂ।
ਚੱਲ ਦੇਖ ਲੈ ਭਾਈ, ਤੇਰੀ ਮਰਜ਼ੀ ਆ।
ਲੈ ਐਂ ਕਰ ਪੁੱਤ, ਹੁਣ ਤੈਨੂੰ ਇੰਨਾ ਮਹਿੰਗਾ ਮੋਬਾਈਲ ਦਵਾਤਾ ਹੈ, ਤੇ ਸਾਂਭ ਕੇ ਰੱਖੀ, ਭੰਨ ਭੁੰਨਾ ਨਹੀਂ, ਤੇ ਪੜ੍ਹਾਈ ਵੀ ਹੁਣ ਧਿਆਨ ਨਾ ਕਰੀ।
ਹਾਂ ਡੈਡੀ। ਹਾਂ ਹਾਂ ਡੈਡੀ, ਕੋਈ ਗੱਲ ਨਹੀਂ, ਹੁਣ ਤਾਂ ਮੈਂ ਘਰੇ ਆ ਕੇ ਵੀ ਮੈਂ ਆਨਲਾਈਨ ਪੜ੍ਹਾਈ ਕਰਿਆ ਕਰੂੰਗਾ, ਵੇਖੀ ਤੂੰ।
ਹੋਰ ਬਹੁਤ ਰੁਪਈਏ ਲੱਗਿਆ ਮੇਰਾ ਸ਼ੇਰ।
ਹਾਂ, ਕੋਈ ਗੱਲ ਨਹੀਂ
ਲੈ ਜਾ ਪੁੱਤ ਯਾਰ, ਮੈਂ ਵੀ ਨਾ ਜਾ ਕੇ ਘਰੇ ਕੰਮ ਧੰਦਾ ਕਰਨਾ ਫਿਰ।
ਡੈਡੀ, ਤੁਸੀਂ ਚੱਲੋ, ਮੈਂ ਆਪਣੇ ਯਾਰ ਦੋਸਤਾਂ ਨੂੰ ਫੋਨ ਦਿਖਾਇਆ ਵਾਂ।
ਚੱਲ ਉਹ ਮੇਰਾ ਪੁੱਤ ਇੱਥੇ ਨਾ ਫਿਰਦਾ ਰਹੀਂ ਯਾਰ ਜਵਾਕਾਂ ਨਾਲ।
ਨਾ ਹੁਣ ਬਸ ਆ ਗਿਆ ਮੈਂ, ਪੰਜ ਦਸ ਮਿੰਟਾਂ 'ਚ ਹੀ ਆ ਗਿਆ ਬਸ, ਠੀਕ ਆ।
ਹੋਰ ਆ ਜੀ ਨਾਲੇ ਹੋਰ ਘਰੇ ਤੇਰੀ ਮਾਂ ਹੋਰੀਆਂ ਵੀ ਡਿੱਕਣਗੀਆਂ, ਉਹਨਾਂ ਨੂੰ ਵੀ ਐ ਹੋਊਗਾ ਫੋਨ ਦੇਖਾਂਗੀਆਂ।
ਹਾਂ, ਤੁਸੀਂ ਚੱਲੋ ਘਰੇ। ਹਾਂ, ਤੁਸੀਂ ਚੱਲੋ ਘਰੇ, ਮੈਂ ਆ ਗਿਆ।
ਇਹ ਕਿਵੇਂ ਆਉਂਦਾ ਤੁਰਿਆ ਅੱਜ?
ਕਿਵੇਂ ਬਾਈ ਗੁਰੀ?
ਵਧੀਆ ਵਧੀਆ, ਤੂੰ ਸੁਣਾ।
ਬਾਈ ਆਪਾਂ ਫੋਨ ਲਿਆਂਦਾ ਯਾਰ। ਅਰੇ
ਉਹ ਇਹ ਤਾਂ ਐਕਸੈਸ ਹੈ।
ਕਿਉਂ ਫਿਰ ਬਾਈ, ਇਹ ਮਾੜਾ ਗਾ ਯਾਰ?
ਉਹ ਮੈਂ ਜਿਹੜਾ ਮੇਰੇ ਵਾਲਾ ਚੌਦਾਂ ਸੀ, ਉਹਦੀ ਸਕਰੀਨ ਫੁੱਟ ਗਈ ਯਾਰ। ਮੈਂ ਹੁਣ ਪੰਦਰਾਂ ਪੰਦਰਾਂ ਲਿਆਉਣ ਦੀ ਸੋਚ ਰਿਹਾ ਗਾ।
ਬਾਈ ਫਿਰ ਮੈਂ ਵੀ ਦੋ ਤਿੰਨ ਮਹੀਨੇ ਰੱਖੂੰਗਾ ਬਸ, ਇਦੋਂ ਮੈਂ ਆਪ ਨਵਾਂ ਲਿਆਉਂਗਾ ਯਾਰ।
ਉਹ ਇਹ 'ਚ ਕੁਛ ਵੀ ਨਹੀਂ ਹੈਗਾ, ਵਾਈਡ ਐਂਗਲ ਇਹ 'ਚ ਨਹੀਂ, ਕੁਛ ਨਹੀਂ ਹੈਗਾ ਇਹਦੇ ਵਿੱਚ, ਸੜਿਆ ਫੋਨ ਇਹ ਤਾਂ ਯਾਰ।
ਉਹ ਬ- ਦੋ ਕੁ ਮਹੀਨੇ ਚਲਾਉਣਾ ਬਸ ਆਪਾਂ। ਮੈਂ ਡੈਡੀ ਕਹਿੰਦਾ ਮੈਂ ਤੈਨੂੰ ਵੱਡਾ ਲਿਆ ਕੇ ਦਊਂਗਾ ਫਿਰ ਫਿਰ ਦੂਆ ਫੋਨ ਬਸ।
ਮੈਂ ਤਾਂ ਪੰਦਰਾਂ ਹੀ ਲਿਆਉਂਗਾ।
ਬਸ ਮੈਂ ਬਾਰ੍ਹਵੀਂ ਪਾਸ ਕਰ ਲਈ, ਦੂਆ ਵੱਡੀ ਲਿਆਉਂਗਾ ਫੋਨ ਮੈਂ।
ਅਸੀਂ ਤਾਂ ਬੁਲਟ ਲਿਆਉਣ ਦੀ ਵੀ ਸੋਚ ਰਹੇ ਸੀ ਯਾਰ, ਬੁਲਟ ਲਿਆਉਣਾ ਗਾ।
ਬੁਲਟ ਬਾਈ ਪੁਰਾਣਾ ਤੇ ਨਵਾਂ ਯਾਰ?
ਹਾਂ, ਨਵਾਂ ਲਿਆਵਾਂਗੇ, ਪੁਰਾਣੇ ਦਾ ਕੀ ਆ ਯਾਰ, ਨਵਾਂ ਹੀ ਲਿਆਵਾਂਗੇ, ਪੈਸੇ ਹੈਗੇ ਆਪਣੇ ਲਵੇ।
ਸੈਲਫ ਸਟਾਰਟ ਲਿਆਉਂਗੇ ਬਾਈ?
ਸੈਲਫ ਸਟਾਰਟ ਨਾ ਨਾ, ਕਿੱਕ ਜਿਹੜੀ ਕਿੱਕ ਮਾਰਨ ਦਾ ਸਵਾਦ ਆਉਂਦਾ, ਉਹ ਦੁੱਗ ਦੁੱਗ ਕਰਦਾ ਉਹ ਨਜ਼ਾਰਾ ਹੀ ਆ।
ਹੋਰ ਬਾਈ? ਅੱਛਾ, ਫਿਰ ਤਾਂ ਪਟਾਕੇ ਮਾਰਿਆ ਕਰੇ ਹੈ ਬਾਈ ਤੂੰ।
ਪਟਾਕੇ ਪਟੂਕੇ ਦੇਖਾਂਗੇ, ਚਲੋ ਕਿਹੜਾ ਲੈ ਤਾਂ ਆਈਏ।
ਠੀਕ ਹੈ ਬਾਈ, ਮੈਂ ਤਾਂ ਤੈਨੂੰ ਫੋਨ ਹੀ ਦਿਖਾਉਣ ਆਇਆ ਸੀ ਯਾਰ, ਮੈਂ ਕਿਹਾ ਫੋਨ ਹੈਂ।
ਉਹ ਅੱਛਾ, ਏਡੀ ਦੂਰੋਂ ਫੋਨ, ਦੁਪਹਿਰੇ ਮੈਨੂੰ ਫੋਨ ਦਿਖਾਉਣ ਆਇਆ ਹੈ।
ਹੋਰ ਹੋਰ ਯਾਰ,
ਠੀਕ ਹੈ, ਠੀਕ ਹੈ,
ਚੱਲ ਫਿਰ ਬਾਈ, ਮੈਂ ਤਾਂ ਚੱਲਦਾ ਫਿਰ।
ਚੱਲ ਚੰਗਾ।
ਚੱਲ ਠੀਕ ਆ ਬਾਈ ਫਿਰ।
ਲੈ ਕੇ ਸਾਡਾ ਐਕਸੈਸ ਮੈਨੂੰ ਦਿਖਾਉਣਾ ਆਉਂਦਾ ਐ ਨਾ, ਇਹ ਸਾਡੇ ਖੱਲ ਖੁੰਝਾਂ 'ਚ ਡਿੱਗੇ ਪਏ ਹੁੰਦੇ ਨੇ।
ਗਰਮੀ ਵੀ ਵਾਲੀ ਸੀ, ਜਵਾਕ ਜਾਂ ਤਾਂ ਉਧਰ ਹੀ ਭੱਜ ਗਿਆ।
ਲੈ ਆ ਗਏ, ਪਤਾ ਨਹੀਂ ਹੁਣ ਕੀ ਹੱਲ ਹੋਇਆ ਹੋਊਗਾ।
ਮਾਰੀ ਜਾਂਦੀਆਂ ਬੈਠੀਆਂ ਗੱਲਾਂ।
ਗੱਲਾਂ ਤਾਂ ਕੀ ਮਾਰਨੀਆਂ ਸੀ, ਮੈਂ ਕਿਹਾ ਲੈ ਆ ਗਏ ਮੰਮੀ, ਪਤਾ ਨਹੀਂ ਮੈਂ ਕਿਹਾ ਕਿਵੇਂ ਬਣਿਆ ਹੋਊਗਾ।
ਦਵਾ ਲਿਆ, ਪੱਚੀ ਹਜ਼ਾਰ ਰੁਪਇਆ ਲਵਾਤਾ।
ਪੱਚੀ ਦਾ ਲੈ ਲਿਆ ਜੀ।
ਹੋਰ ਅੱਡੇ ਤੋਂ ਉੱਤਰ ਗਈ, ਉਹ ਤਾਂ ਭੱਜ ਗਿਆ ਇਧਰ ਨੂੰ, ਕਹਿੰਦਾ ਆਪਦੇ ਯਾਰਾਂ ਦੋਸਤਾਂ ਨੂੰ ਦਿਖਾ ਕੇ ਆਉਣਾ।
ਹਾਂ, ਘਰੇ ਤਾਂ ਆਇਆ ਨਹੀਂਗਾ।
ਭੱਜ ਗਿਆ ਉੱਥੋਂ ਹੀ, ਕਹਿੰਦਾ ਤੂੰ ਜਾ।
ਅੱਛਾ।
ਮੈਂ ਕਹਿੰਦਾ ਯਾਰਾਂ ਦੋਸਤਾਂ ਨੂੰ ਮੋਬਾਈਲ ਦਿਖਾਇਆ ਮੈਂ।
ਲੈ।
ਘੱਟ ਵਾਲਾ ਦਵਾ ਦਾ।
ਯਾਰ ਨੇ ਉਹਦੇ ਉਹ ਗੁਰੀ ਵਰਗੇ, ਉਹ ਤਕੜੇ ਘਰਾਂ ਦੇ ਮੁੰਡੇ ਨੇ।
ਹਾਂ, ਹੋਰ ਸਹੀ ਗੱਲ ਹੈ ਜੀ।
ਘੱਟ ਵਾਲਾ ਦਵਾ ਦਿੰਦਾ ਪੁੱਤ।
ਮੰਨਦਾ ਨਹੀਂ ਹੈਗਾ ਬੀਬੀ,
ਹੋਰ ਆਏਂ ਬਾਹਲੇ ਹਿੰਡ ਹੈਗੇ।
ਉਹ ਤਾਂ ਗਲ 'ਚ ਗੂਠਾ ਦੇ ਕੇ ਚੀਜ਼ ਲੈਂਦਾ ਹੈਗਾ।
ਜਵਾਕ ਤਾਂ ਹਿੰਡ ਕਰਦੇ ਨੇ।
ਹੋਰ ਬਾਹਲਾ ਸਿਰ ਚੜੀ ਜਾਂਦਾ ਆਪਣੇ।
ਹੂੰ, ਬਾਹਲੀ ਹਿੰਡ ਕਰ ਰੱਖੀ ਸੀਗੀ, ਦੱਸਿਆ ਤਾਂ ਹੈਗਾ ਸੀ ਤੁਹਾਨੂੰ ਮੰਮੀ, ਮੈਂ ਕਿਹਾ ਬਾਹਲੀ ਹਿੰਡ ਕਰ ਰੱਖੀ ਹੈ।
ਉਹਦਾ ਬਸ ਇੱਕ ਪਤਾ ਨਹੀਂ ਆਪਾਂ ਨੂੰ ਤਾਂ ਨਾਮ ਹੀ ਲੈਣੇ ਆਉਂਦੇ, ਉਹ ਕਿਹੜਾ ਉਹ ਸੇਬ ਜਿਹੀ ਦੀ ਫੋਟੋ ਹੁੰਦੀ ਆ ਉਹੀ ਲੈਣਾ ਕਹਿੰਦਾ।
ਅੱਛਾ।
ਅੱਛਾ।
ਐਪਲ ਉੱਪਲ ਪਤਾ ਨਹੀਂ ਕੀ ਕਹਿੰਦੇ ਹੈਗੇ, ਉਹ ਲੈਣਾ ਕਹਿੰਦਾ ਮੈਂ ਤਾਂ।
ਆਹੋ, ਮੈਨੂੰ ਕਹਿੰਦਾ ਆਈਫੋਨ ਲੈਣਾ ਮੈਂ ਤਾਂ, ਮੈਨੂੰ ਤਾਂ ਹੁਣ ਕੀ ਪਤਾ।
ਮੈਨੂੰ ਤਾਂ ਉੱਥੇ ਦੁਕਾਨ ਵਾਲੇ ਨੇ ਪਤਾ, ਦੁਕਾਨ ਵਾਲਾ ਵੀ ਮਹਿੰਗੇ ਮਹਿੰਗੇ ਦਿਖਾਵੇ।
ਅੱਛਾ, ਫਿਰ ਉਹਨੇ ਤਾਂ ਪੈਸੇ ਲੈਣੇ ਸੀ।
ਹੁਣ ਉਹ ਤਾਂ ਜਿਹੜੇ ਮੁੰਡਿਆਂ ਨਾਲ ਰਹਿੰਦਾ, ਹੁਣ ਮੈਨੂੰ ਪਤਾ ਲੱਗਿਆ ਉਹ ਮੱਖਣ ਦਾ ਮੁੰਡਾ ਹੈਗਾ ਗੁਰੀ, ਉਹਦੇ ਕੋਲ ਤਾਂ ਪੈਸੇ ਹੈਗੇ, ਉਹ ਤਾਂ ਡੇਢ ਡੇਢ ਲੱਖ ਦੇ ਫੋਨ ਰੱਖਦਾ।
ਸਹੀ ਗੱਲ ਹੈ ਜੀ। ਹੋਰ ਹੁਣ ਇੰਨੇ
ਹੁਣ ਉਹਦੀ ਰੀਸ ਨਾਲ ਤਾਂ ਐਂ ਕਹੂੰ ਮੈਂ ਤਾਂ ਜਿੰਮ ਵੀ ਜਾਊਂਗਾ, ਆਪਣੇ ਕੋਲ ਇੰਨੇ ਰੁਪਏ ਕਿੱਥੇ, ਉਹ ਤਾਂ ਜਿੰਮ ਵੀ ਜਾਂਦਾ ਹੈਗਾ, ਹੱਥ ਨੇ ਉੱਡ ਜਾਂਦਾ।
ਕਿੱਥੇ ਫੇਰ। ਹੂੰ, ਆਪਾਂ ਨੂੰ ਤਾਂ ਫਿਰ ਆਪਦਾ ਪੈਰ ਦੇਖ ਕੇ ਚੱਲਣਾ ਪਊ ਨਾ, ਆਪਾਂ ਤਾਂ ਆਪਦੀ ਕਬੀਲਦਾਰੀ ਵੀ ਦੇਖਣੀ ਹੈ।
ਮੈਂ ਤਾਂ ਬਰਿਆ ਬਰੂ ਕੇ ਕਿਹਾ ਸੀ, ਮਾਂ ਪੁੱਤ ਨੂੰ ਤੈਨੂੰ ਫੋਨ ਦਵਾਤਾ ਤੇ ਪੜ੍ਹਾਈ ਪੜੂਈ ਵਧੀਆ ਕਰ ਲਿਆ ਕਰ।
ਹੂੰ। ਹੋਰ ਉਹ ਤਾਂ ਕਹਿੰਦਾ ਪੜ੍ਹਾਈ ਫੋਨਾਂ ਤੇ ਆਉਂਦੀ ਐ।
ਕੇਰਾਂ ਦਾ ਕਹਿੰਦਾ ਕਰੂੰਗਾ, ਕਿਹੜੀ ਕਰੂ ਪੜ੍ਹਾਈ, ਅੱਡੇ ਤਾਂ ਬੱਸ ਤੋਂ ਪੈਰ ਨਹੀਂ ਲਾਹਿਆ, ਉਹਦੀ ਪੈ ਗਿਆ ਫਿਰ ਨਹੀਂ, ਮੈਨੂੰ ਤਾਂ ਛੱਡ ਕੇ ਭੱਜ ਗਿਆ।
ਲੈ ਤਾਂ ਕਹਿੰਦਾ ਪੜ੍ਹਾਈ ਫੋਨਾਂ ਤੇ ਆਉਂਦੀ ਐ, ਛੋਟੇ ਫੋਨ 'ਚ ਪੜ੍ਹਾਈ ਨਹੀਂ ਆਉਂਦੀ, ਕਹਿੰਦਾ ਵੱਡੇ 'ਚ ਹੀ ਆਉਂਦੀ ਐ।
ਜਿਹਨੇ ਕਰਨੀ ਹੈਗੀ ਉਹ ਤਾਂ ਕਿਤਾਬਾਂ 'ਚੋਂ ਕਰ ਲੈਂਦਾ।
ਮੈਂ ਆਖਿਆ ਤਾਂ ਹੈਗਾ ਸੀ, ਮੈਂ ਕਿਹਾ
ਇਹਦੀ ਲਿਹਾਜ਼ ਹੀ ਵੱਡੇ ਲੋਕਾਂ ਨਾਲ ਪੈ ਗਈ, ਇਹ ਆਪਦਾ ਘਰ ਤਾਂ ਦੇਖਦੇ ਹੀ ਨਹੀਂ ਵੀ ਕੀ ਹੋਈ ਜਾਂਦਾ ਹੈ।
ਮੈਂ ਕਿਹਾ ਕਿਉਂ ਮਾਂ ਪਿਓ ਨੂੰ ਬੁੱਧੂ ਬਣਾਇਆ ਗਾ ਤੁਸੀਂ? ਐਂ ਤਾਂ ਮਾਂ ਪਿਓ ਨੂੰ ਬੁੱਧੂ ਬਣਾਈ ਜਾਂਦੇ ਨੇ। ਅੱਗੇ ਕਿਤਾਬਾਂ ਤੇ ਹੀ ਪੜ੍ਹਦੇ ਸੀ ਬੱਚੇ, ਅੱਗੇ ਕੀ ਪੜ੍ਹੇ ਨੇ?
ਉਹ ਐ ਇਕੱਲਾ ਜਵਾਕ ਹੈ, ਤੁਸੀਂ ਫਿਰ ਬਾਹਲਾ ਬੋਲਦੇ ਵੀ ਲੋਟ ਨਹੀਂ ਆਉਂਦੇ, ਬਰਿਆ ਬਰੂ ਕੇ ਜੇ ਦੇਖ ਲਓ ਹਨਾ, ਲੋਟ ਨਹੀਂ ਆਉਂਦਾ।
ਤਾਂ ਹੀ ਤਾਂ ਮੈਂ ਤੁਹਾਨੂੰ ਆਖਿਆ ਸੀ, ਮੈਂ ਕਿਹਾ ਜੇ ਬਾਹਲਾ ਬੋਲ ਦਿਆਂਗੇ, ਕੱਲਾ ਜਵਾਕ ਅਗਲਾ ਆਖੂਗਾ ਲੈ ਜਲੂਸ ਕੱਢ ਰੱਖਿਆ ਹੈਗਾ, ਕੱਲੇ ਜਵਾਕ ਨੂੰ ਵੀ ਚੀਜ਼ ਲਿਆ ਸਕਦੇ ਇਹ?
ਉਹ ਹੋਰ
ਲਿਆਉਣ ਨੂੰ ਤਾਂ ਬਹੁਤ ਜੀ ਕਰਦਾ virpal, ਆਪਦਾ ਘਰ ਵੀ ਦੇਖਣਾ ਪੈਂਦਾ ਆਪਾਂ ਨੂੰ।
ਲੋਕਾਂ ਦੀ ਸ਼ਰਮ ਆਤੇ ਆ। ਫਿਰ ਮੰਮੀ ਹੁਣ ਹੋਰ ਕੋਈ ਹੱਲ ਹੀ ਨਹੀਂ ਸੀ, ਫਿਰ ਜਦੋਂ ਹੱਲ ਹੀ ਇਹ ਸੀਗਾ।
ਇਹ ਤਾਂ ਦਿਹਾੜੀਆਂ ਕਰਦਾ ਫਿਰਦਾ, ਉਹ ਐਸਾਂ ਕਰਦਾ ਗਾ।
ਫਿਰ ਫਿਰ ਹੁਣ ਹਜੇ ਉਹਨੂੰ ਪਤਾ ਨਹੀਂ ਵੀ ਪੈਸਾ ਕੀ ਚੀਜ਼ ਹੈ, ਜਦੋਂ ਵੱਡਾ
ਉਹਨੂੰ ਤਾਂ ਐ ਸੀਗਾ ਵੀ ਘਰੀ ਪਏ ਆ ਪੈਸੇ, ਐਂ ਚੱਕ ਕੇ ਲਗਾਏ ਆ।
ਹੋਰ
ਮਿਸਤਰੀ ਦੇ ਪਤਾ ਕਿੰਨੇ ਹਾੜੇ ਕੱਢੇ ਆ।
ਫੇਰ।
ਇੱਕ ਦਿਨ ਤਾਂ ਪਹਿਲਾਂ ਮਿਸਤਰੀ ਮੈਨੂੰ ਕੰਮ ਤੋਂ ਡੱਕਰਦਾ ਸੀ, ਆਪ ਦਾ ਦਿਮਾਗ ਸਾਰਾ ਦਿਨ ਘਰੇ ਰਹਿੰਦਾ, ਮਿਸਤਰੀ ਕੁਛ ਮੰਗਦਾ ਆਪ ਕੁਛ ਕਰ ਦਿੰਦੇ ਆ,
ਹੂੰ।
ਇਹ ਤਾਂ ਹੈ।
ਉਹ ਵੀ ਪੁੱਠਾ ਬੋਲਦਾ ਹੈਗਾ।
ਹੋਰ ਹੁਣ ਦਿਮਾਗ ਤਾਂ ਫਿਰ ਉਹੀ ਗੱਲ ਆਪਦੀ ਕਬੀਲਦਾਰੀ ਚ ਘੁੰਮੀ ਜਾਂਦਾ ਹੈਗਾ।
ਚਲੋ ਚਾਹ ਚੂ ਬਣਾਓ ਯਾਰ, ਚਾਹ ਚੂ ਪੀਏ, ਸਿਰ ਦੁਖਣ ਲੱਗ ਗਿਆ ਤੇ ਫਿਰਦਿਆਂ ਦਾ।
ਚੱਲ ਕੋਈ ਨਾ ਜੀ, ਬਣਾਉਣ
ਕਿਹੜਾ ਇੱਕ ਦੁਕਾਨ ਤੇ ਖੜਾ ਹੈਗਾ ਇਹ, ਵੀਹ ਦਾ ਦੁਕਾਨਾਂ ਦੇਖੀਆਂ ਨੇ, ਉਹਦੇ ਲਵਾਂਗੇ ਫਲਾਨੇ ਦੇ ਨਹੀਂ ਹੈਗਾ ਉਹਦੇ ਜਾਵਾਂਗੇ, ਇੱਕ ਤੇ ਨਹੀਂ।
ਫੇਰ। ਪਤਾ ਤਾਂ ਇਹਨੂੰ ਸਾਰੀ ਸੀ ਵੀ ਕਿੱਥੋਂ ਲਿਆਉਣਾ ਲੂਣਾ, ਜਾਣ ਕੇ ਸੋਨੂੰ ਉਹ ਕਰਦਾ ਸੀ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਇੱਥੋਂ ਲੈ ਲੈ ਆਹ ਦੁਕਾਨ ਤੋਂ, ਕਹਿੰਦਾ ਇਹਨਾਂ ਕੋਲੇ ਨਹੀਂ ਹੁੰਦੇ ਇਹ, ਉਹ ਫੋਨ ਵਾਲੇ ਨਹੀਂ ਹੈਗੇ।
ਅੱਛਾ, ਫਿਰ ਉਹ ਪਕਾ ਕੇ ਤੋਰੇ ਸੀ ਜਮਾ, ਦੋਸਤਾਂ ਨੇ ਪਕਾ ਕੇ ਤੋਰਿਆ ਸੀ ਇਹਨੂੰ ਤਾਂ।
ਹੋਰ ਹੁਣ ਵੀ ਪਤਾ ਨਹੀਂ ਕੀ ਕਰੂ, ਆ ਕੇ ਗਿਆ ਦਿਖਾਉਣ ਕੀ
ਐਂ ਤਾਂ ਕਹਿੰਦੇ ਆ। ਹੁਣ ਤਾਂ ਕੀ ਕਰੂ, ਹੁਣ ਉਹ ਪੱਚੀ ਹਜ਼ਾਰ ਲਾ ਕੇ ਠੰਡਾ ਹੋ ਕੇ ਬਹਿ ਜਾਊਗਾ, ਹੁਣ ਕਰੂਗਾ।
ਪਾਈ ਜਾ ਪੁੱਤ, ਦੋ ਮਿੰਟ ਆਰਾਮ ਜਾ ਕਰ।
ਹਾਲ ਪਈ ਐ ਬੀਬੀ ਬਸ।
ਕੀ ਯਾਰ, ਛੋਟਾ ਜਿਹਾ ਫੋਨ ਦਬਾਤਾ।
ਕੀ ਹੋ ਗਿਆ ਵਾ ਤੈਨੂੰ? ਇਹ ਅੱਜ ਤਾਂ ਲੈ ਕੇ ਆਇਆ, ਭੰਨ ਵੀ ਦਿੱਤਾ ਤੈਂ।
ਜਿਹੜੀ ਇਹ ਛੋਟਾ ਫੋਨ ਆ ਯਾਰ,
ਫਿਰ ਤੂੰ ਉੱਥੇ ਵੱਡਾ ਲੈ ਲੈਂਦਾ।
ਵੱਡਾ ਡੇਢ ਲੱਖ ਦਾ ਫੋਨ ਆਗਾ, ਤੂੰ ਤਾਂ ਪੱਚੀ ਹਜ਼ਾਰ ਰੁਪਏ ਲੈ ਕੇ ਗਿਆ ਸੀਗਾ।
ਫਿਰ ਤੂੰ ਪਹਿਲਾਂ ਦੱਸਦਾ ਯਾਰ, ਤੂੰ ਇਹ ਵੀ ਭੰਨਤਾ ਪੱਚੀ ਹਜ਼ਾਰ ਦਾ ਲਿਆ ਕੇ। ਚੰਗੀਆਂ ਗੱਲਾਂ ਨਹੀਂ ਅਮਰਤ ਇਹ ਤੇਰੀਆਂ।
ਕੀ ਹੋ ਗਿਆ?
ਆ ਫੋਨ ਨਵਾਂ ਲਿਆਂਦਾ ਸੀ, ਹੁਣ ਤਾਂ ਲੈ ਕੇ ਆਇਆ, ਹੋ ਪਿਆ ਟੋਟੇ ਕਰੇ।
ਲਿਆਂਦੇ ਨੂੰ ਤਾਂ ਦੋ ਘੰਟੇ ਹੋਏ ਨੇ, ਚਲਾ ਕੇ ਵੀ ਮਾਰਿਆ, ਕੀ ਹੋ ਗਿਆ ਹੁਣ ਇਹਨੂੰ?
ਡੇਢ ਲੱਖ ਦਾ ਦਵਾ।
ਮੰਮੀ ਇਹ ਛੋਟਾ ਫੋਨ ਆਗਾ ਯਾਰ, ਛੋਟਾ ਫੋਨ ਆ,
ਤੇ ਫਿਰ ਤੂੰ ਉਦੋਂ ਬੋਲਦਾ ਭਾਈ, ਉਦੋਂ ਤੈਨੂੰ ਤਾਂ ਫਿਰ ਡੇਢ ਲੱਖ ਦਾ ਪੱਚੀ ਹਜ਼ਾਰ ਦਾ ਤੈਨੂੰ ਦਵਾ ਲਿਆਂਦਾ, ਹੁਣ ਡੇਢ ਲੱਖ ਦਾ ਅਸੀਂ ਕਿੱਥੋਂ ਦਵਾਈਏ?
ਉਹ ਡੇਢ ਲੱਖ ਦਾ ਫੋਨ ਆਗਾ, ਇਹਦਾ ਛੋਟਾ ਫੋਨ ਆਗਾ।
ਛੋਟਾ ਫੋਨ ਉਹਦਾ ਦੀਨਾ ਨਹੀਂ ਸੀਗਾ, ਉਦੋਂ ਵੀ ਪਤਾ ਲੱਗਦੀ ਸੀ।
ਆ ਦੇਖ ਲੈ ਬੀਬੀ, ਕਰਤੇ ਚਾਰ ਟੋਟੇ।
ਆ ਦੇ ਲਾ ਸਿਰੇ ਤੈਨੂੰ ਤੁਸੀਂ ਚੜਾਏਗਾ ਦੇ ਇਹਨੂੰ ਲਿਆ ਕੇ ਪੱਚੀ ਹਜ਼ਾਰ ਦਾ ਦੇਤਾ।
ਮੈਂ ਤਾਂ ਪੰਜ ਸੱਤ ਹਜ਼ਾਰ ਦਾ ਆਖਿਆ ਸੀ, ਫਿਰ ਵੀ ਤੂੰ ਖਹਿੜਾ ਨਹੀਂ ਛੱਡਿਆ ਕਿ ਮੈਨੂੰ ਤਾਂ ਪੱਚੀ ਹਜ਼ਾਰ ਦਾ ਲਿਆ ਕੇ ਦਿਓ।
ਮੇਰੇ ਪੱਚੀ ਹਜ਼ਾਰ ਵਾਲਾ ਤਾਂ ਇਹਨੇ ਭੰਨਤਾ, ਮਾਨਸਾ ਹੀ ਭੰਨਣ ਦਾ ਪੰਜ ਸੱਤ ਹਜ਼ਾਰ ਵਾਲੇ ਨੂੰ ਤਾਂ ਇਹ।
ਤੇ ਤੈਨੂੰ ਉਦੋਂ ਨਹੀਂ ਸੀ ਪਤਾ ਹੈਗਾ, ਤੇ ਜਦੋਂ ਫੋਨ ਨਹੀਂ ਸੀ ਉਦੋਂ ਵੀ ਸਾਰਦਾ ਹੀ ਸੀ।
ਮੈਂ ਤੁਹਾਨੂੰ ਮੈਂ ਤੁਹਾਨੂੰ ਕਿਹਾ ਸੀਗਾ ਵੀ ਉਹਨਾਂ ਕੋਲੇ ਵਗ ਗਿਆ, ਉਹ ਤਾਂ ਤਕੜੇ ਘਰਾਂ ਦੇ ਮੁੰਡੇ ਐ, ਕਰਤਾ ਕੰਮ ਉਹਨਾਂ ਨੇ।
ਬਈ ਕਿਸੇ ਦੀਆਂ ਰੀਸਾਂ ਨਹੀਂ ਸਾਥੋਂ ਹੁੰਦੀਆਂ, ਆਪਦੀ ਕਬੀਲਦਾਰੀ ਦੇਖਣੀ ਪਊਗੀ।
ਆ ਮੈਨੂੰ ਨਹੀਂ ਪਤਾ, ਮੈਂ ਤਾਂ ਡੇਢ ਲੱਖ ਦਾ ਫੋਨ ਦਵਾ ਕੇ ਲਿਆਓ।
ਉਹ ਤੂੰ ਪੰਜ ਚਾਰ ਦਿਨ ਰੁਕ ਜਾ ਯਾਰ, ਪੰਜ ਚਾਰ ਦਿਨ ਰੁਕ ਜਾ।
ਨਾ ਅੱਜ ਆਵੇ ਨਾ ਸਵੇਰੇ ਆਵੇ, ਠੀਕ ਹੈ?
ਯਾਰ ਉਹਨਾਂ ਕੋਲ ਬੈਠੇ ਨੇ ਪੈਸੇ ਨੇ, ਆ ਆਪਣੇ ਕੋਲ ਇੰਨੀ ਕੰਮ ਕਰਦਾ ਤੂੰ,
ਪੰਜ ਚਾਰ ਦਿਨਾਂ ਚ ਡੇਢ ਲੱਖ ਕਿੱਥੋਂ ਆਜੂ ਜੀ?
ਉਹ ਪੰਜ ਚਾਰ ਦਿਨ ਰੁਕ ਜਾ, ਫਿਰ ਪੰਜ ਚਾਰ ਦਿਨਾਂ ਤੱਕ ਲਿਆ ਦਿਆਂਗੇ।
ਲੈ ਪੰਜ ਚਾਰ ਦਿਨ
ਕੰਮ ਖੜ ਜਾ, ਤੂੰ ਕਰ ਲਾ, ਤੂੰ ਕਰ ਲਾ, ਗੱਭਰੂ ਹੋ ਰਹੇਗਾ।
ਗੱਭਰੂ ਹੋ ਰਹੇਗਾ ਤੂੰ, ਵਗ ਜੇ ਕਰ
ਹਟ ਜਾਂਦਾ ਪੜ੍ਹਾਈ ਕਰਨ ਫਿਰ ਮੈਂ।
ਚੱਲ ਬਾਹਲਾ ਲੜੋ ਨਾ ਇਹਦੇ ਨਾਲ, ਬਹਿ ਬਹਿ ਜਾਓ ਬਹਿ ਜਾਓ, ਤੁਸੀਂ ਲੜੋ ਨਾ ਇਹਦੇ ਨਾਲ ਬਾਹਲਾ।
ਕੱਲੇ ਪਿਓ ਦੀ ਨਹੀਂ। ਸੋਡੀ ਸੋਡੀ ਦਿਹਾੜੀ ਤੇ ਕਿੰਨਾ ਕੁ ਚਿਰ ਕੰਮ ਚੱਲੂ ਜੀ?
ਕੋਈ ਨਹੀਂ ਪੁੱਤ, ਤੈਨੂੰ ਮੈਂ ਇੱਕ ਦੋ ਦਿਨਾਂ ਚ ਲਿਆ ਦੂੰਗਾ।
ਮੈਨੂੰ ਲਿਆ ਦੋ ਬਸ,
ਪਹਿਲਾਂ ਤਾਂ ਪੱਚੀ ਹਜ਼ਾਰ ਪਾਣੀ ਚ ਪਾਤਾ, ਹੁਣ ਡੇਢ ਲੱਖ ਪਾ ਦੇ, ਫਿਰ ਦੋ ਲੱਖ ਵਾਲਾ ਮੰਗੂ।
ਕੋਈ ਨਹੀਂ ਕੋਈ ਨਹੀਂ, ਇੱਕ ਦੋ ਦਿਨਾਂ ਤੱਕ ਤੈਨੂੰ ਮੈਂ ਲਿਆ ਦਿੰਦਾ, ਠੀਕ ਹੈ? ਚਾਹ ਪਾਣੀ ਪੀ ਲੈ, ਆਹ ਚੱਕ ਲੈ ਫੋਨ, ਇਹਨੂੰ ਵਿੱਚ ਕੱਟ ਕੁੱਟ ਲੈਣਗੇ।
ਮੈਂ ਹੁਣ ਨਹੀਂ ਕੱਢ ਦੇਗੇ।
ਇਹਨੂੰ ਕਿੱਥੋਂ ਕੱਟਣਗੇ? ਠੀਕਰੀਆਂ ਤਾਂ ਦੋ ਹੋ ਗਈਆਂ।
ਇਹਦਾ ਕੱਲਾ ਕੱਲਾ ਕਰਦਾ ਲੈ,
ਚੱਲ ਕੋਈ ਨਹੀਂ, ਕਰਦਾ ਹੱਲ ਮੈਂ ਕੋਈ।
ਹਜੇ ਆ ਕੇ ਬੈਠਾ ਨਹੀਂ ਆਉਣ ਸਾਥ ਫੋਨ ਫੰਤਾ, ਉਹਨੇ ਤਾਂ ਪਾਣੀ ਨੀ ਪੀਤਾਗਾ, ਲੋਕਾਂ ਦੇ ਦਿਹਾੜੀਆਂ ਕਰਦਾ ਫਿਰਦਾਗਾ।
ਮਾੜੀ ਮੋਟੀ ਨਾ ਸੰਗ ਆਉਣੀ ਚਾਹੀਦੀ ਹੈ। ਆਪ ਤੋਂ ਨੀਵੇਂ ਕਣੀ ਦੇਖਣਾ ਪੈਂਦਾ ਹੈਗਾ, ਉੱਚੇ ਕਣੀ ਨਹੀਂ ਦੇਖਣਾ ਪੈਂਦਾ। ਉੱਚੇ ਕਣੀ ਦੇਖ ਕੇ ਤਾਂ ਨਾ ਘਰ ਉੱਜੜ ਜਾਂਦੇ ਹੁੰਦੇ ਨੇ।
ਉਹ ਮੰਮੀ ਜਾਇ ਹੈਗਾ ਠੀਕ ਆ ਬਸ ਯਾਰ, ਤੁਸੀਂ ਮੈਨੂੰ ਫੋਨ ਲੈ ਕੇ ਦੇ ਦਿਓ ਬਸ, ਹੋਰ ਕੁਝ ਨਹੀਂ ਚਾਹੀਦਾ ਮੈਨੂੰ।
ਬਸ ਇੱਕ ਫੋਨ ਦੀ ਹਿੰਡ ਹੋ ਰਹੀ ਹੈਗੀ, ਪੜ੍ਹਾਈ ਕਣੀ ਤਾਂ ਹੈ ਨਹੀਂ ਵੀ ਮੈਂ ਪੜ੍ਹ ਲਾਂ।
ਚੱਲ ਤੁਸੀਂ ਜਾਓ, ਤੁਸੀਂ ਬੋਲੋ ਨਾ ਬਾਹਲਾ ਇਹਦੇ ਨਾਲ, ਜਾ ਵਗ ਜਾਓ, ਕੋਈ ਕੰਮ ਧੰਦਾ ਕਰ ਲਓ,
ਬੋਲੋ ਨਾ, ਅਸੀਂ ਤਾਂ ਆਪ ਹੀ ਨਾ ਬੋਲੀਏ। ਚੰਗਾ ਹੋਰ ਸਿਰੇ ਚੜਾ ਲਓ ਤੁਸੀਂ, ਐ ਤਾਂ ਹੋਰ ਸਿਰੇ ਚੜਾ ਲਓ।
ਬਾਲਾ ਚੰਗਾ ਹੀ ਆ ਨਾ ਪੁੱਤ, ਤੈਨੂੰ ਦੁੱਖ ਦੇਊਗਾ।
ਕੰਮ ਧੰਦਾ ਕਰ, ਕੰਮ ਧੰਦਾ ਕਰ ਲਓ ਕੋਈ।
ਡੈਡੀ ਯਾਰ ਲਿਆ ਦੀ ਫੋਨ ਯਾਰ ਮੈਨੂੰ ਡੇਢ ਲੱਖ ਦਾ, ਬਸ ਲਿਆ ਦੀ ਮੈਨੂੰ ਯਾਰ, ਮੰਮੀ ਤਾਂ ਵੀ ਮਰੀ ਜਾਂਦੀ ਹੈ ਯਾਰ।
ਕੋਈ ਨਹੀਂ ਪੁੱਤ, ਤੂੰ ਇੱਕ ਦੋ ਦਿਨ ਰੁਕ ਜਾ ਯਾਰ, ਹੈਂ ਤੈਨੂੰ ਮੈਂ ਲਿਆ ਦੇਣਾ ਹੈਗਾ, ਇੱਕ ਦੋ ਦਿਨਾਂ 'ਚ ਤੈਨੂੰ ਲਿਆ ਦੂੰ ਫੋਨ ਮੈਂ, ਕੋਈ ਨਹੀਂ।
ਤਾਰ
ਆ ਜਾਓ ਜੀ, ਆ ਜਾਓ, ਅੰਦਰ ਹੀ ਆ ਜਾਓ।
ਕਿਵੇਂ ਪਿਆ ਸੀ?
ਵੈਸੇ ਹੀ ਪੈ ਗਿਆ। ਸਤਿ ਸ਼੍ਰੀ ਅਕਾਲ ਜੀ,
ਅੱਸੀ ਗੱਲ ਤਾਂ ਠੀਕ ਹੈ।
ਬਹਿ ਜਾਓ।
ਪੈਸੇ ਪੂਸੇ ਦਾ ਕਿਵੇਂ ਮੋੜਨੇ ਆ ਕਦੋਂ?
ਪੈਸੇ ਤਾਂ ਜੀ ਐਤਕੀ ਤਾਂ ਬਾਹਲਾ ਹੱਥ ਤੰਗ ਆ, ਐਤਕੀ ਤਾਂ ਮੁੜਨੇ ਨਹੀਂ ਹੈਗੇ,
ਯਾਰ ਮੈਂ ਤੈਨੂੰ ਪਹਿਲਾਂ ਦੋ ਢਾਈ ਸਾਲ ਵਿਆਜ ਤੇ ਦੇਈ ਗਿਆ, ਠੀਕ ਹੈ? ਤੂੰ ਵਿਆਜ ਭਰੀ ਗਿਆ, ਵਿਆਜ ਵੀ ਤੂੰ ਲੇਟ ਭਰੀ ਗਿਆ, ਮੈਂ ਤੈਨੂੰ ਕੁਛ ਕਿਹਾ ਨਹੀਂ।
ਕੋਈ ਕਬੀਲਦਾਰੀਆਂ ਦਾ ਹੋ ਜਾਂਦਾ ਜੀ।
ਮੈਨੂੰ ਤਾਂ ਯਾਰ ਹੁਣ ਤੈਨੂੰ ਮੈਂ ਦੱਸਾਂ, ਮੈਂ ਤਾਂ ਲੈਣ ਹੀ ਆਇਆ ਪੈਸੇ, ਤਿੰਨ ਲੱਖ ਰੁਪਇਆ ਮੈਨੂੰ ਚਾਹੀਦਾ ਹੀ ਚਾਹੀਦਾ।
virpal, ਚਾਹ ਲੈ ਕੇ ਆਓ।
ਚਾਹ ਚੂ ਤਾਂ ਕੋਈ ਨਹੀਂ ਪੀ ਲਾਂਗੇ, ਤੂੰ ਰੁਪਈਆਂ ਦੀ ਗੱਲ ਕਰ, ਜਿਹੜੀ ਮੇਨ ਮੁੱਦੇ ਦੀ ਗੱਲ ਹੈ।
ਰੁਪਈਏ ਹੀ ਐਤਕੀ ਤਾਂ ਮੁੜਨੇ ਨਹੀਂ ਹੈਗੇ।
ਯਾਰ ਮੈਨੂੰ ਚਾਹੀਦੀ ਹੁਣ ਨੇ, ਮੈਂ ਆਪਦਾ ਵੀ ਮੁੰਡਾ ਤੋਰਨਾ ਬਾਹਰੇ, ਠੀਕ ਹੈ?
ਤੁਸੀਂ ਇੱਕ ਸਾਲ ਸਾਨੂੰ ਹੋਰ ਦੇ ਦਿਓ ਜੀ, ਮੋੜ ਦਿਆਂਗੇ ਅਸੀਂ ਸਾਲ ਤੱਕ।
ਯਾਰ ਮੈਂ ਉਹਨੂੰ ਬਾਹਰੇ ਤੋਰਨਾ, ਹੁਣ ਉਹ ਸ਼ਾਪਿੰਗ ਸ਼ੂਪਿੰਗ ਕਰਨ ਜਾਊਗਾ ਬਠਿੰਡੇ, ਕੱਪੜਾ ਲੀੜਾ ਲਿਆਉਣਾ ਉਹਨੇ।
ਫਿਰ ਹੁਣ ਹੋਰ ਤਾਂ ਸਾਡੇ ਕੋਲੇ ਹੱਲ ਨਹੀਂ ਹੈਗਾ ਜੀ। ਜੇ ਤੁਸੀਂ ਬਾਹਲਾ ਮਜਬੂਰ ਕਰਦੇ ਹੋ ਤਾਂ ਅਸੀਂ ਘਰ ਗਹਿਣੇ ਧਰ ਦਿਆਂਗੇ, ਫਿਰ ਤੁਹਾਨੂੰ ਮੋੜ ਦਿਆਂਗੇ।
ਉਹ ਤੁਸੀਂ ਰਾਏ ਕਰ ਲਓ ਘਰਦਿਆਂ ਨਾਲ, ਹਨਾ, ਕਰ ਲਾ, ਘਰ ਗਹਿਣੇ ਰੱਖਣਾ ਕੀ ਕਰਨਾ, ਵੀ ਮੈਨੂੰ ਤਾਂ ਤਿੰਨ ਲੱਖ ਰੁਪਇਆ ਚਾਹੀਦਾ ਹੀ ਚਾਹੀਦਾ।
ਫਿਰ ਅਸੀਂ ਤੁਹਾਨੂੰ ਸਾਨੂੰ ਪੰਜ ਸੱਤ ਦਿਨਾਂ ਦਾ ਟਾਈਮ ਤਾਂ ਦਿਓ ਜੀ।
ਪੰਜ ਸੱਤ ਦਿਨ ਤਾਂ ਬਾਹਲੇ ਨੇ, ਉਹਨੇ ਆ ਹੁਣ ਚੜ੍ਹਨਾ ਬਸ, ਆ ਜਾਊਗਾ ਦੋ ਤਿੰਨ ਦਿਨਾਂ ਤੱਕ ਸ਼ਾਪਿੰਗ ਕਰਨ ਜਾਣਾ ਉਹਨੇ। ਹੱਦ ਤੈਨੂੰ ਤਿੰਨ ਦਿਨ ਦੇ ਸਕਦਾ ਮੈਂ, ਇਦੂ ਵੱਧ ਨਹੀਂ।
ਹਫ਼ਤੇ ਦਾ ਟਾਈਮ ਦੇ ਦਿਓ ਜੀ, ਹਫ਼ਤੇ ਤੱਕ ਅਸੀਂ ਤੁਹਾਡਾ ਹੱਲ ਕਰ ਦਿਆਂਗੇ। ਅਸੀਂ ਘਰ ਗਹਿਣੇ ਕਰਕੇ ਨਾ ਤੇ ਤੁਹਾਡੇ ਪੈਸੇ ਭਰ ਦਿਆਂਗੇ।
ਚੱਲ ਐਂ ਕਰ, ਤਿੰਨ ਕੁ ਦਿਨਾਂ 'ਚ ਤਾਂ ਤੂੰ ਮੈਨੂੰ ਲੱਖ ਡੇਢ ਲੱਖ ਰੁਪਇਆ ਦੇ ਦੀ।
ਬਣਨਾ ਨਹੀਂ ਹੈਗਾ
ਜੇ ਤੂੰ ਹਫ਼ਤਾ ਲਈ ਨਾ, ਹਫ਼ਤੇ 'ਚ ਤਿੰਨ ਲੱਖ ਬਣਾਏਗਾ ਯਾਰ।
ਨਹੀਂ ਜੀ, ਹਫ਼ਤੇ ਤੱਕ ਚਾਚੇ
ਜੇ ਤੂੰ ਯਾਰ ਤਿੰਨ ਚਾਰ ਲੱਖ ਰੁਪਇਆ ਤਿੰਨ ਲੈ ਤਿੰਨ ਦੇਂਗਾ ਤੂੰ ਹਫ਼ਤੇ 'ਚ, ਤਿੰਨ ਕਹਿਣਾ ਗਾ, ਤਿੰਨ ਚਾਰ ਦਿਨਾਂ 'ਚ ਡੇਢ ਲੱਖ ਰੁਪਇਆ ਤੂੰ ਦੇ ਹੀ ਸਕਦਾ।
ਬਾਈ ਨਾ ਜੀ। ਫਿਰ ਅਸੀਂ ਗਹਿਣੇ ਦਾ ਕਰਾਂਗੇ ਨਾ ਗੱਲ ਕਿਸੇ ਨਾਲ ਵੀ ਘਰ ਗਹਿਣੇ ਦੇਵਾਂਗੇ, ਫਿਰ ਗਹਿਣੇ ਵਾਲੇ ਨੂੰ ਤੁਸੀਂ ਪੈਸੇ ਫੜ ਕੇ ਫਿਰ ਤੁਹਾਨੂੰ ਦੇਵਾਂਗੇ, ਤੈਨੂੰ ਹਫ਼ਤਾ ਮੰਗਦੇ ਆਂਗੇ। ਸਾਡੇ ਕੋਲ ਊਂ ਤਾਂ ਕੁਛ ਹੈ ਨਹੀਂਗਾ ਫਿਰ।
ਹਫ ਹਫ਼ਤੇ ਤੋਂ ਚੱਲ ਮੈਂ ਯਾਰ ਹਫ਼ਤਾ ਵੀ ਦੇ ਦਿੰਦਾ, ਚੱਲ ਤੂੰ ਪਹਿਲਾਂ ਵੀ ਚੱਲ ਕਰੀਗਾ ਜਿਹੜਾ ਵਿਆਜ ਬੂਜ ਦਾ ਹਨਾ, ਤੇ ਹਫ਼ਤੇ ਦੇ ਅੰਦਰ ਪੱਕਾ ਦੇ ਦੇਗਾ ਵੀ ਤੂੰ ਤਿੰਨ ਲੱਖ ਰੁਪਈਆ?
ਹਾਂ, ਜੇ ਮੇਰਾ ਗਹਿਣੇ ਦਾ ਹੱਲ ਹੋ ਗਿਆ ਕਿਸੇ ਨਾਲ।
ਉਹ ਹੁਣ ਹੁਣ ਤੂੰ ਫੇਰ ਉੱਥੀ ਗੱਲਾਂ ਤੇ ਆ ਗਿਆ। ਹੁਣ ਤੂੰ ਗਹਿਣੇ ਦਾ ਹੱਲ ਹੋ ਗਿਆ ਤੇ ਤੈਨੂੰ ਮੈਂ ਹਫ਼ਤਾ ਦੇਤਾ, ਉਹ ਤੂੰ ਆਪਦੀ ਸਰਦਰਦੀ ਹੈ ਤੇਰੀ, ਤੂੰ ਗਹਿਣੇ ਦਾ ਹੱਲ ਕਰ ਕਿਵੇਂ ਮਰਜ਼ੀ ਕਰ।
ਹੋਰ ਤਾਂ ਫਿਰ ਸਾਡੇ ਕੋਲ ਹੱਲ ਨਹੀਂ ਹੈਗਾ ਜੀ, ਸਾਡੇ ਕੋਲ ਤਾਂ ਇੱਕੋ ਹੀ ਘਰ ਹੈਗਾ, ਇਹ ਅਸੀਂ ਗਹਿਣੇ ਕਰਕੇ ਤੁਹਾਨੂੰ ਪੈਸੇ ਮੋੜ ਦਿਆਂਗੇ।
ਫਿਰ ਉਹ ਉਹੀ ਤੈਨੂੰ ਮੈਂ ਉਹੀ ਕਹਿਣਾ ਨਾ ਵੀ ਤੂੰ ਉਹ ਗੱਲ ਕਰਨੀ ਆ ਵੀ ਹਫ਼ਤੇ ਦੇ ਵਿੱਚ ਵਿੱਚ ਕਰ ਲੈ, ਕਿਸੇ ਨਾਲ ਮਰਜ਼ੀ ਕਰ ਲਾ। ਜੇ ਮੈਨੂੰ ਕੋਈ ਟੱਕਰਦਾ ਵਾ ਬੰਦਾ, ਚੱਲ ਮੈਂ ਪੁੱਛ ਲੂੰਗਾ ਵੀ ਹੋਇਆ।
ਹਾਂ ਹਾਂ, ਐਂ ਕਰ ਦਿਓ ਜੀ।
ਹਾਂ ਵੀ ਤੂੰ ਪਰ ਹਫ਼ਤੇ ਦੇ ਅੰਦਰ ਅੰਦਰ ਮੈਨੂੰ ਤਿੰਨ ਲੱਖ ਰੁਪਏ ਦੇ ਦੀ ਮੇਰਾ।
ਕੋਈ ਨਾ ਚਾਚਾ ਜੀ, ਕਰਾਂਗੇ ਹੱਲ ਤੁਹਾਡਾ ਤਾਂ ਕਰਾਂਗੀ। ਬੇਸ਼ੱਕ ਅਸੀਂ ਆਪਦਾ ਘਰ ਗਹਿਣੇ ਕਰੀਏ, ਬੇਸ਼ੱਕ ਕੁਛ ਵੀ ਕਰਨਾ ਪੈ ਜੇ ਸਾਨੂੰ, ਤੁਹਾਡੇ ਪੈਸੇ ਤਾਂ ਮੋੜਾਂਗੀ।
ਭਾਈ ਮੈਂ ਇਸ ਕਹਿੰਦਾ ਵੀ ਨਹੀਂ ਸੀ ਇੰਨਾ, ਹੁਣ ਫਿਰ ਹੁਣ ਮੁੰਡੇ ਨੇ ਬਾਹਰ ਜਾਣਾ, ਤੈਨੂੰ ਪਤਾ ਵੀਹ ਪੱਚੀ ਲੱਖ ਰੁਪਇਆ ਊਂ ਲੱਗ ਜਾਂਦਾ ਗਾ, ਤੇ ਬਾਕੀ ਆ ਹੁਣ ਕੱਪੜਾ ਲੀੜਾ ਲਿਆਉਣਾ ਉਹਨੇ, ਟਿਕਟ ਦਾ ਹੋ ਜਾਂਦਾ ਗਾ, ਇਹੀ ਨਹੀਂ ਲੋਟ ਆਉਂਦਾ।
ਕੋਈ ਨਾ ਜੀ, ਕਰਾਂਗੇ ਤੁਹਾਡਾ।
ਚਲੋ ਜੀ, ਹਫ਼ਤੇ ਤੱਕ ਤੁਹਾਡਾ ਹੱਲ ਕਰਾਂਗੇ ਅਸੀਂ, ਜਿਵੇਂ ਮਰਜ਼ੀ ਕਰੀਏ।
ਚੱਲ ਫਿਰ ਹਫ਼ਤੇ ਤੱਕ ਕਰਦੀ।
ਹਾਂ, ਕਰ ਦਿਆਂਗੇ ਜੀ।
ਚੰਗਾ, ਚੱਲਦਾ ਫਿਰ ਮੈਂ।
ਠੀਕ ਹੈ, ਸਤਿ ਸ਼੍ਰੀ ਅਕਾਲ। ਹੱਲ ਤਾਂ ਹੁਣ ਕੋਈ ਨਾ ਕੋਈ ਕਰਨਾ ਪਊ, ਆਪਣੇ ਕੋਲ ਹੱਲ ਨੂੰ ਹੋਰ ਕੀ ਹੈ?
ਹੋਰ ਚਾਚਾ ਤਾਂ
ਆਪਣੇ ਕੋਲ ਤਾਂ ਇੱਕੋ ਹੀ ਘਰ ਹੈਗਾ, ਇਹੀ ਕਹਿਣਾ।
ਪੁੱਤ ਆ ਕਵੇਂ ਆ ਇਸ ਤੇਰੇ ਚਾਚਾ?
ਪੈਸਿਆਂ ਨੂੰ ਆਇਆ ਸੀ ਵੀ, ਕਹਿੰਦਾ ਪੈਸੇ ਤਿੰਨ ਲੱਖ ਰੁਪਇਆ ਵਿਆਜ ਤੇ ਲਿਆ ਹੋਇਆ ਆਪਾਂ ਆਪਾਂ ਤਾਂ ਵਿਆਜ ਵੀ ਨਹੀਂ ਮੁੜਿਆ।
ਅੱਛਾ, ਕਿਹੜੇ? ਹਾਂ, ਮੈਂ ਤੁਹਾਨੂੰ ਕਹਿੰਦੀ ਤਾਂ ਰਹੀ ਆ ਵੀ ਭਾਈ ਖਰਚਾ ਦੇਖ ਕੇ ਕਰ ਲਓ।
ਖਰਚਾ ਵੀ ਮਜਬੂਰੀਆਂ ਬਣੀ ਗਈਆਂ ਬੀਬੀ, ਜਵਾਕ ਜਿਹਾ ਹਿੰਡ ਪੈ ਗਿਆ, ਇਹਨੇ ਪੱਚੀ ਹਜ਼ਾਰ ਦਾ ਮੋਬਾਈਲ ਲਿਆ ਕੇ ਭੰਨਤਾ। ਹੁਣ ਤਾਂ ਆਪਣੇ ਕੋਲੇ ਕੋਈ ਹੱਲ ਨਹੀਂ। ਹੁਣ ਤਾਂ ਆਪਣੀ ਹੁਣ ਤਾਂ ਆਪਣੀ ਗਰੀਬੀ ਆਪਾਂ ਨੂੰ ਘਰੋਂ ਬੇਘਰ ਕਰੂਗੀ, ਆਪਾਂ ਨੂੰ ਘਰ ਗਹਿਣੇ ਕਰਨਾ ਪਊ।
ਫਿਰ ਹੁਣ ਆਪਾਂ ਕਰਾਂਗੇ ਕੀ?
ਹੋਰ ਆਪਣੇ
ਘਰ ਗਹਿਣੇ ਕਰਕੇ ਪੁੱਤ ਰਹਾਂਗੇ ਕਿੱਥੇ ਆਪਾਂ?
ਬੀਬੀ ਘਰੇ ਤਾਂ ਰਹਿਣਾ ਤਾਂ ਆਪਣੇ ਘਰੇ ਹੀ ਪਊਗਾ, ਕਿਰਾਇਆ ਦਿੰਦੇ ਰਹਾਂਗੇ।
ਕਿਰਾਏ ਤੇ ਵੀ ਪੁੱਤ ਕੀ ਕਰਾਂਗੇ, ਕਿੱਥੇ ਕਿੱਥੇ ਭਰਾਂਗੇ ਕਿਰਾਏ ਆਪਾਂ?
ਹੋਰ ਬੀਬੀ, ਆਪਣੇ ਕੋਲੇ ਜ਼ਮੀਨ ਆਪਣੇ ਕੋਲੇ ਨਹੀਂ, ਕਿਤੋਂ ਵੀ ਪੈਸਾ ਆਪਾਂ ਨੂੰ ਨਹੀਂ ਮਿਲਦਾ।
ਮੈਂ ਉਦੋਂ ਦੀ ਤੁਹਾਨੂੰ ਤਈਆਂ ਤੋਂ ਰੋਕੀ ਜਾਂਦੀ ਸੀ ਵੀ ਨਾ ਖਰਚਾ ਕਰੋ, ਜਵਾਕ ਦੀ ਹਿੰਡਾ ਨਾ ਪੂਰਾ ਕਰੋ।
ਸਾਡਾ ਤਾਂ ਬੀਬੀ ਸਾਡਾ ਤਾਂ ਬੀਬੀ ਕੀ ਖਰਚਾ ਜੀ, ਬਿਮਾਰੀਆਂ ਤੇ ਘਰ ਦੀ ਕਬੀਲਦਾਰੀ ਤੇ ਪੈਸੇ ਤਾਂ ਲੱਗੀ ਗਏ ਐ। ਹਰ ਦਿਨ ਕਰਜ਼ਾ ਵੱਧਦਾ ਤੁਰਿਆ ਗਿਆ, ਘਟਿਆ ਨਹੀਂ, ਕਿਉਂ ਕੰਮ ਕਰਨ ਵਾਲਾ ਮੈਂ ਇਕੱਲਾ ਸੀ।
ਉਦੋਂ ਚੱਕ ਕੇ ਕਰਜ਼ਾ ਆਪਾਂ ਤੇਰੇ ਪਿਓ ਤੇ ਲਾਤਾ, ਹੁਣ ਉਹੀ ਨਹੀਂ ਮੁੜਿਆ ਆਪਾਂ ਤੋਂ, ਨਾਲੇ ਸਾਰਾ ਵਾਹਣ ਵੀ।
ਉਹ ਵੀ ਮਜਬੂਰੀ ਸੀ ਬੀਬੀ, ਲੋਕਾਂ ਨੂੰ ਮੂੰਹ ਦਿਖਾਉਣਾ ਸੀਗਾ, ਜੋ ਬਿਮਾਰ ਪਏ ਸੀ ਲੋਕਾਂ ਨੂੰ ਮੂੰਹ ਦਿਖਾਉਣਾ ਸੀਗਾ ਵੀ ਮੰਜੇ 'ਚ ਪਾ ਕੇ ਮਾਰਤਾ। ਹੁਣ ਅਮਰਤ ਨੂੰ ਤਾਂ ਇਹ ਗੱਲਾਂ ਦਾ ਪਤਾ ਹੀ ਨਹੀਂ ਸੀਗਾ।
ਇਹ ਤਾਂ ਹੈ।
ਚੱਲ ਬੀਬੀ, ਜਦੋਂ ਆਪਾਂ ਘਰ ਗਹਿਣੇ ਧਰਤਾ, ਅਮਰਤ ਨੂੰ ਵੀ ਡੇਢ ਲੱਖ ਦਾ ਫੋਨ ਦਵਾਈ ਦੇਵਾਂਗੇ। ਹੁਣ ਜਦੋਂ ਘਰ ਗਹਿਣੇ ਕਰਤਾ ਫਿਰ
ਚੱਲ ਦੇਖ ਲੈ ਪੁੱਤ, ਕਿਹੜਾ ਅੱਧਾ ਕਿੱਲਾ ਸੀ ਉਹ ਵਿਕ ਗਿਆ, ਹੁਣ ਘਰ ਵੀ ਜਾਊਗਾ।
ਚੱਲ ਦੇਖਦਾ ਮੈਂ ਕਰਦਾ ਫਿਰ ਕਿਸੇ ਨਾਲ, ਕਰਜ਼ਾ ਤਾਂ ਮੋੜਨਾ ਹੀ ਪਊਗਾ ਨਾ।
ਇਹ ਤਾਂ ਹੈ ਪੁੱਤ।
ਮੈਂ ਕਰਦਾ ਗੱਲ ਕਿਸੇ ਨਾਲ। virpal, ਆ ਫੜਾਓ ਰੋਟੀਆਂ ਤੇ ਝੋਲਾ ਜਾ ਮੈਨੂੰ, ਜਾਵਾਂ ਕੰਮ ਤੇ ਮੈਂ।
ਹਾਂਜੀ। ਆ ਆ ਲਓ ਜੀ। ਘਰ ਦੀ ਗਹਿਣੇ ਦੀ ਗੱਲ ਹੋ ਗਈ ਜੀ?
ਨਾ ਹਾਲੇ ਤਾਂ ਕੋਈ ਨਹੀਂ, ਆਥਣੇ ਆ ਕੇ ਕਰੂੰ ਕਿਸੇ ਨਾਲ।
ਅੱਛਾ।
ਐ ਛੇਤੀ ਛੇਤੀ ਗੱਲਾਂ ਕਿੱਥੇ ਹੁੰਦੀਆਂ ਨੇ।
ਹੋਰ ਜੀ ਟਾਈਮ ਲੱਗਦਾਗਾ, ਨਾਲੇ ਆਇਆਗਾ ਉਹੀ ਗੱਲ।
ਚੱਲ ਕੋਈ ਨਹੀਂ, ਖਾਓ ਰੋਟੀ ਪਾਣੀ।
ਚਲ ਜਾਓ ਤੁਸੀਂ।
ਠੀਕ।
ਡੈਡੀ, ਮੈਂ ਵੀ ਤੇਰੇ ਨਾਲ ਚੱਲੂੰਗਾ।
ਹਾਂ ਪੁੱਤ। ਨਾ ਪੁੱਤ, ਪੜ੍ਹ ਪੁੜ ਤੂੰ।
ਯਾਰ ਮੈਨੂੰ ਨਾ ਵੀਹ ਪੱਚੀ ਹਜ਼ਾਰ ਵਾਲਾ ਚਾਹੀਦਾਗਾ, ਨਾ ਹੁਣ ਡੇਢ ਲੱਖ ਵਾਲਾ ਚਾਹੀਦਾਗਾ। ਠੀਕ ਹੈ, ਆਪਾਂ ਪਹਿਲਾਂ ਘਰ ਦਾ ਕਰਜ਼ਾ ਲਾਉਂਦੇ ਆਂਗੇ।
ਕਿਉਂ ਨਹੀਂ ਪੁੱਤ, ਤੈਨੂੰ ਮੈਂ ਲਿਆ ਕੇ ਦੇਊਂਗਾ ਡੇਢ ਲੱਖ ਦਾ ਫੋਨ। ਬਸ ਤੇਰੇ ਨਾਲ ਮੈਂ ਇੱਕ ਦੋ ਦਿਨਾਂ ਦੀ ਗੱਲ ਕਰੀ ਸੀਗੀ, ਬਸ ਕੱਲ੍ਹ ਤੱਕ ਤੈਨੂੰ ਫੋਨ ਆ ਜਾਊਗਾ।
ਨਾ ਡੈਡੀ, ਮੈਂ ਲੈਣਾ ਨਹੀਂ ਹੈਗਾ ਫੋਨ।
ਕਾਹਤੋਂ ਨਹੀਂ ਲੈਣਾ ਪੁੱਤ, ਕੀ ਹੋ ਗਿਆ?
ਡੈਡੀ, ਮੈਂ ਕੱਲ੍ਹ ਸੁਣ ਲਿਆ ਜਦੋਂ ਚਾਚਾ ਆਇਆ ਸੀਗਾ, ਆਪਣਾ ਜਿਹੜਾ ਦੋ ਤਿੰਨ ਲੱਖ ਦਾ ਕਰਜ਼ਾ ਚੜਿਆ ਹੋਇਆ ਹੈਗਾ ਹਨਾ, ਉਹ ਆਪਾਂ ਦੋਨੇ ਕੰਮ ਕਰਾਂਗੇ ਤਾਂ ਫਿਰ ਕਰਜ਼ਾ ਲਾਹਾਂਗੇ ਆਪਾਂ।
ਐਨੀ ਬਹੁਤ ਆ ਪੁੱਤ, ਤੈਨੂੰ ਇਹ ਗੱਲਾਂ ਦਾ ਪਤਾ ਲੱਗ ਗਿਆ। ਤੂੰ ਪੜ੍ਹ ਕੇ ਕੋਈ ਨੌਕਰੀ ਲੱਗ, ਕਰਜ਼ਾ ਆਪਣਾ ਫੇਰ ਲਹੂਗਾ। ਇਹ ਕੰਮ ਤਾਂ ਮੈਂ ਆਪ ਹੀ ਕਰ ਲੂੰਗਾ।
ਡੈਡੀ ਹੁਣ ਡੈਡੀ ਹੁਣ ਪੜਨ ਪੜਨ ਦਾ ਟਾਈਮ ਤਾਂ ਹੈ ਨਹੀਂਗਾ।
ਨਹੀਂ ਪੁੱਤ, ਤੂੰ ਪੜ੍ਹ ਕੇ ਨੌਕਰੀ ਲੈ, ਆਪਣਾ ਕਰਜ਼ਾ ਫੇਰ ਲਹੂ। ਆਹ ਦਿਹਾੜੀਆਂ ਨਾਲ ਲੈਂਦਾ, ਇਹਦੇ ਨਾਲ ਤਾਂ ਇਕੱਲਾ ਚੁੱਲ੍ਹਾ ਹੀ ਚੱਲਦਾ। ਜਾਂ ਮੇਰਾ ਸ਼ੇਰ, ਪੜ੍ਹਾਈ ਕਰ ਦੱਬ ਕੇ, ਤੈਨੂੰ ਇੰਨਾ ਚੀਜ਼ਾਂ ਦਾ ਗੱਲਾਂ ਦਾ ਪਤਾ ਲੱਗ ਗਿਆ ਨਾ।
ਠੀਕ ਆ ਡੈਡੀ।
ਕੰਮ ਤਾਂ ਮੈਂ ਕਰ, ਰੋਟੀ ਤਾਂ ਤੁਹਾਨੂੰ ਮੈਂ ਖਵਾ ਦੂੰਗਾ। ਘਰ ਜਾਣਾ ਪੁੱਤ, ਤੂੰ ਨੌਕਰੀ ਲੈ ਕੇ ਲਾ ਦੇ, ਰੋਟੀ ਤਾਂ ਤੁਹਾਨੂੰ ਮੈਂ ਦਿਹਾੜੀ ਕਰ ਕਰ ਖਵਾ ਦੂੰਗਾ।